ਸੰਦੀਪ, ਉਦਾਂ ਇੱਕ ਗੱਲ ਆ ਵੈਸੇ, ਜਦੋਂ ਲਵਲੀ ਦਾ ਨਵਾਂ ਨਵਾਂ ਵਿਆਹ ਹੋਇਆ ਸੀ ਉਦੋਂ ਸਾਨੂੰ ਕਿੰਨਾ ਚਾਅ ਸੀ, ਅਸੀਂ ਕਿੰਨਾ ਵਧੀਆ ਨਾ ਸਾਰੇ ਜਣੇ ਐਨ ਖੁਸ਼ ਸੀ ਤੇ ਕਿੰਨਾ ਵਧੀਆ ਰਹਿੰਦੇ ਸੀ।
ਮੇਰੀ ਧੀ ਨਾ ਪਰਵਾਹ ਨਹੀਂ ਕਰਨੀ ਕੋਈ, ਠੀਕ ਆ? ਕਿਸੇ ਚੀਜ਼ ਦੀ ਲੋੜ ਹੈ ਤੇ ਮੈਨੂੰ ਦੱਸਣਾ ਵਾ, ਤੇ ਕੋਈ ਕੰਮ ਦੀ ਹੋਏ ਤੈਨੂੰ ਦੱਸਣਾ ਸੰਦੀਪ ਨੂੰ।
ਹਾਂਜੀ।
ਆਹੋ, ਚਾਹੇ ਆਪਣੀ ਆਪਣੀ ਨਨਾਣ ਨੂੰ ਦੱਸ ਦੇਣਾ, ਕੋਈ ਵੀ ਗੱਲਬਾਤ ਹੋਏ ਨਾ।
ਕੋਈ ਗੱਲ ਨਹੀਂ ਮੰਮੀ। ਹਾਂਜੀ।
ਹਾਂ, ਫਿਕਰ ਨਹੀਂ ਕਰਨਾ ਕੋਈ ਗੱਲ ਤੇ।
ਜਿਹੜੇ ਉਹ ਭਾਜੀ ਹੁਣੀ ਆ, ਉਹਨਾਂ ਦਾ ਘਰ ਕਿਹੜਾ ਵਾ? ਇੱਥੇ ਰਹਿੰਦੇ ਆ? ਤੇ ਨਾਲੇ ਕੰਮ ਕੁੰਮ ਕੀ ਕਰਦੇ ਆ ਉਹ? ਡੰਗਰਾਂ ਦਾ ਹੀ ਕਰਦੇ ਇਕੱਲਾ?
ਰੁਪਿੰਦਰ, ਉਹਨਾਂ ਇੱਥੇ ਰਹਿਣਾ ਵਾ, ਕਿੱਥੇ ਰਹਿਣਾ ਵਾ? ਘਰ ਬਾਹਰ ਜਿਹੜਾ ਵਾ ਨਾ ਸਾਡਾ ਸਾਂਝਾ ਹੀ ਆ ਜੀ। ਤੇ ਪਹਿਲਾਂ ਮਸ਼ੀਨ ਮਸ਼ੂਨ ਚਲਾਉਂਦਾ ਸੀ, ਉਹ ਉਹਨੇ ਛੱਡਤੀ ਆ। ਹੁਣ ਪੈਲੀ ਬੰਨਾ ਤੇ ਡੰਗਰ ਰੱਖੇ ਆ ਤੇ ਬੜਾ ਵਧੀਆ ਸਾਡਾ ਸਰਨ ਡਿਆ ਵਾ, ਇਕੱਠਾ ਟੱਬਰ ਵਾ ਸਾਡਾ।
ਵੱਖੋ ਵੱਖ ਤੇ ਨਾ ਮੈਂ ਵੀ ਕਰਕੇ ਛੱਡੂ ਇਹਨਾਂ ਨੂੰ। ਬਾਕੀ ਜਿਹੜੀ ਵਿੱਚ ਮੇਨ ਗੱਲ ਵਾ, ਉਹ ਮੈਨੂੰ ਪਤਾ ਵਾ ਵੀ ਇਹ ਕਿਉਂ ਨਹੀਂ ਅੱਡ ਹੋਣ ਦੇ। ਮਰੱਬੇ ਚੋਂ ਮਿਲਦੇ ਆ ਖਾਣ ਨੂੰ, ਇਹਨਾਂ ਦੀ ਸਰਕਾਰੀ ਨੌਕਰੀ ਆ, ਉਹ ਪੱਠੇ ਦੱਥੇ ਪਾਉਂਦੇ ਆ, ਫ੍ਰੀ ਦਾ ਖਾਣ ਨੂੰ ਮਿਲਦੇ ਆ ਸਾਰਾ ਕੁਛ, ਤੇ ਜੀ ਕਰਦਾ ਵੱਖ ਹੋਣ ਨੂੰ। ਕਿੱਦਾਂ ਭਾਬੀ ਭਾਬੀ ਕਰਦੇ ਫਿਰਦੇ ਮਗਰ ਮਗਰ। ਭਾਬੀ ਵੀ ਤਾਂ ਤੁਰੀ ਫਿਰਦੀ ਆ, ਭਾਬੀ ਨੂੰ ਵੰਨ ਸਵੰਨਾ ਖਾਣ ਨੂੰ ਤੇ ਪਾਉਣ ਨੂੰ ਮਿਲਦਾ ਹੋਣਾ ਵਾ ਨਾ। ਕੋਈ ਗੱਲ ਨਹੀਂ, ਲੈ ਲਈ ਐਸ ਜਿੰਨੀ ਤੁਸੀਂ ਲੈਣੀ ਸੀ। ਹੁਣ ਤਾਂ ਨਾ ਤੁਹਾਨੂੰ ਮੈਂ ਸਿੱਧਿਆਂ ਕਰੂੰਗੀ ਚੱਜ ਦੇ ਨਾਲ ਹੀ।
ਦੀਦੀ, ਚਲੋ ਮੈਂ ਮੰਨਦੀ ਆ ਕਿ ਮੈਂ ਹੀ ਭੂਏ ਚੜਾਇਆ ਸੀ ਰੁਪਿੰਦਰ ਨੂੰ, ਪਰ ਨਾ ਮੰਮੀ ਨੇ ਵੀ ਨਹੀਂ ਚੰਗਾ ਕੀਤਾ। ਮੇਰੇ ਨਾਲ ਕਦੀ ਨਹੀਂ ਸੀ ਚੰਗੇ ਰਹੇ। ਹਰ ਗੱਲ ਰੁਪਿੰਦਰ ਦੀ ਮੰਨਦੇ ਹੁੰਦੇ ਸੀ ਕਿ ਰੁਪਿੰਦਰ ਹੀ ਚੰਗੀ ਆ। ਮੰਮੀ ਉਹਨਾਂ ਨਾਲ ਤਾਂ ਜ਼ਿਆਦਾ ਕਰਦੇ ਸੀ ਕਿਉਂਕਿ ਉਹ ਦਾਜ ਲਿਆਈ ਸੀ ਜ਼ਿਆਦਾ, ਮੈਂ ਹੀ ਗਰੀਬ ਘਰ ਦੀ, ਤਾਂ ਕਰਕੇ ਮੰਮੀ ਮੇਰੇ ਨਾਲ ਇਦਾਂ ਕਰਦੇ ਰਹੇ।
ਸੰਦੀਪ, ਪਹਿਲਾਂ ਤੇ ਮੰਮੀ ਤੇਰੇ ਨਾਲ ਵੀ ਬੜੀ ਚੰਗੀ ਸੀ, ਪਰ ਨਾ ਜਿੱਥੋਂ ਇਹ ਆ ਗਈ ਨਾ ਤੇ ਮੰਮੀ ਨੂੰ ਵੀ ਨਾ ਦਾਜ ਦਾ ਜਿੱਦਾਂ ਨਾ ਲਾਲਚ ਜਿਹਾ ਪੈ ਗਿਆ, ਤੇ ਉਹਨੂੰ ਵੀ ਇਹ ਸੀ ਵੀ ਜੇ ਮੈਂ ਉਹਦੇ ਨਾਲ ਬਣਾ ਕੇ ਰੱਖੂੰਗੀ ਤੇ ਉਧਰੋਂ ਸਭ ਕੁਛ ਆਈ ਜਾਣਾ ਵਾ, ਤੇ ਉਹਨੂੰ ਇਹ ਹੋ ਗਿਆ। ਪਰ ਉੱਦਾਂ ਨਾ ਮੰਮੀ ਜੇ ਸਾਰਾ ਕੰਮ ਤੇਰੇ ਸਿਰ ਤੇ ਨਾ ਨਾ ਸੁੱਟਦੀ ਤੇ ਫਿਰ ਇੱਥੋਂ ਤੱਕ ਨੌਬਤ ਆਉਣੀ ਨਹੀਂ।
ਮੰਮੀ ਨੂੰ ਵੀ ਜ਼ਿਆਦਾ ਲਾਲਚ ਸੀ, ਗੱਲ-ਗੱਲ ਤੇ ਸੁਣਾਉਂਦੇ ਹੁੰਦੇ ਸੀ, ਤੂੰ ਕਿਹੜਾ ਸਮਾਨ ਲਿਆਈ ਆ ਕੋਈ, ਤੂੰ ਇਦਾਂ ਨਹੀਂ ਕਰਦੀ, ਤੂੰ ਉਦਾਂ ਨਹੀਂ ਕਰਦੀ। ਕੁਝ ਰੁਪਿੰਦਰ ਨੇ ਚੁੱਕਣਾ ਦੇਤੀ ਮੰਮੀ ਨੂੰ ਕਿ ਮੈਂ ਇਹਨਾਂ ਨੂੰ ਰੱਖਣਾ ਨਹੀਂ ਘਰ, ਇਹਨਾਂ ਨੂੰ ਘਰੋਂ ਕੱਢੋ, ਆਪਣਾ ਘਰ ਵੱਖ ਬਣਾਉਣੇ। ਮੰਮੀ ਸ਼ਾਇਦ ਦਿੰਦੇ ਰਹੇ ਤੇ ਰੁਪਿੰਦਰ ਦਿਨੋਂ ਦਿਨ ਵੱਧਦੀ ਗਈ।
ਚਾਚੀ, ਕਿੱਧਰੋਂ ਆਉਂਦੇ ਹੋ?
ਹਵੇਲੀ ਗਈ ਸੀ ਚੜੀ ਗਾ।
ਕੀ ਕਰਨ ਡੇ?
ਕੁਛ ਨਹੀਂ ਕਰਨਾ ਕੀ, ਵਿਹਲੇ ਹੀ।
ਨਵੀਂ ਬਹੂ ਦਾ ਸੁਣਾ।
ਠੀਕ ਆ, ਵਧੀਆ।
ਕੀ ਕਰਨ ਡਈ?
ਕੁਛ ਨਹੀਂ ਕਰਨਾ ਕੀ, ਲੰਮੀ ਪਈ ਹੋਣੀ ਆ।
ਚਾਚੀ, ਚੌਂਕੇ ਨਹੀਂ ਚੜਾਇਆ ਹਜੇ?
ਨਹੀਂ, ਹਜੇ ਨਹੀਂ ਚੜਾਈ।
ਤੇ ਕਦੋਂ ਚੜਾਉਣੀ ਆ? ਬਾਅਦ ਚ ਨਾ ਭੂਏ ਚੜ ਜਾਂਦੀਆਂ ਹੁੰਦੀਆਂ ਇਹੋ ਜੀਆਂ, ਤੇ ਟਾਈਮ ਨਾਲ ਤੂੰ ਨਾ ਇਹਨੂੰ ਚੌਂਕੇ ਚੜਾ ਦੇ।
ਨਾ ਨਾ ਰਣਜੀਤ, ਹਜੇ ਨਹੀਂ ਮੈਂ ਚੜਾਉਣਾ ਉਹਨੂੰ ਚੌਂਕੇ, ਹਜੇ ਨੂੰ ਐਸ਼ ਕਰਨ ਦੇਣੀ ਆ ਚਾਰ ਦਿਨ। ਕੋਈ ਗੱਲ ਨਹੀਂ, ਉਹ ਤੇ ਬੜੀ ਚੰਗੀ ਕੁੜੀ ਆ, ਆਖੇ ਲੱਗਦੀ, ਜਿੱਦਾਂ ਮੈਂ ਕਵਾਂ ਉਦਾਂ ਹੀ ਕਰਦੀ ਆ।
ਅਜੇ ਤੇ ਚਾਚੀ ਉਹ ਵਧੀਆ ਵਾ, ਗਾੜੀ ਗਾੜੀ ਤੂੰ ਵੇਖੀ।
ਕੋਈ ਗੱਲ ਨਹੀਂ, ਆਪੇ ਗਾੜੀ ਵੀ ਠੀਕ ਹੀ ਹੋਣਾ ਵਾ, ਮਾੜੀ ਨਹੀਂ ਹੁੰਦੀ। ਜੇ ਅਸੀਂ ਚੰਗੇ ਆ ਤੇ ਉਹ ਵੀ ਚੰਗੀ ਹੋਏਗੀ।
ਚਲੋ ਚੰਗਾ ਹੀ ਆ, ਅਸੀਂ ਤੇ ਕਹਿੰਦੇ ਚੰਗੀ ਹੋਵੇ।
ਰਣਜੀਤ, ਮੇਰੀ ਨੂੰਹ ਤਾਂ ਬੜੀ ਚੰਗੀ ਆ, ਹਜੇ ਤੇ ਬਾਬੇ ਦੀ ਮਿਹਰ ਇਦਾਂ ਹੀ ਗਾੜੀ ਚੰਗੀ ਰਵੇ। ਕੋਈ ਗੱਲ ਨਹੀਂ, ਸਾਰਾ ਕੰਮ ਉਹ ਤੇ ਕਹਿੰਦੀ ਮੈਂ ਕਰਾਂ, ਮੈਂ ਹੀ ਨਹੀਂ ਕਹੂੰ ਕਰ ਦਿੰਦੀ।
ਚਲੋ ਅਸੀਂ ਤੇ ਕਹਿੰਦੇ ਚੰਗੀ ਹੋਵੇ, ਚੱਲ ਕੋਈ ਗੱਲ ਨਹੀਂ, ਮੈਂ ਤੇ ਗੁੱਸਾ ਨਾ ਕਦੇ ਕਰ ਲਿਓ, ਮੈਂ ਤੇ ਵੈਸੇ ਡਈ ਹੀ ਕਰਨਾ।
ਚੱਲ ਮੈਂ ਨਹੀਂ ਗੁੱਸਾ ਕਰਦੀ, ਕੋਈ ਗੱਲ ਨਹੀਂ। ਚਲੋ ਕਈ ਹੁੰਦੀਆਂ ਵੀ ਇਦਾਂ ਦੀਆਂ।
ਹਾਂਜੀ।
ਮੈਂ ਤੈਨੂੰ ਕਿਹਾ, ਮੈਂ ਕਿਹਾ ਤੇ ਸਾਰਾ ਪਰਿਵਾਰ ਇਕੱਠਾ ਰਹਿੰਦੇ ਆ, ਤੇ ਬੜੀ ਖੁਸ਼ ਹੋਈ। ਆਂਦੀ ਚਲੋ ਕੋਈ ਨਹੀਂ, ਮੈਂ ਵੀ ਇਕੱਠੀ ਰਹਾਂ, ਮੈਂ ਕਿਹੜਾ ਵੱਖਰੀ ਹੋਏ ਨਾ ਵਾ। ਤੂੰ ਫਿਕਰ ਨਾ ਕਰ ਮੰਮੀ ਜੀ, ਮੈਂ ਵੀ ਜਿੱਦਾਂ ਤੁਸੀਂ ਰਹਿੰਦੇ ਮੈਂ ਉੱਦਾਂ ਹੀ ਰਵਾਂਗੀ। ਹਜੇ ਤੇ ਚਲੋ ਠੀਕ ਹੀ ਆ, ਬਾਬੇ ਦੀ ਕਿਰਪਾ ਹੀ ਆ।
ਚਲੋ ਚਾਚੀ, ਇਕੱਠਿਆਂ ਦੀ ਨਿਭਦੀ ਜਾਵੇ, ਹੋਰ ਕੀ ਚਾਹੀਦਾ ਵਾ।
ਆਹੋ।
ਮੈਂ ਤੇ ਕਹਿੰਦੀ ਚਲੋ ਇਕੱਠੇ ਰਹੋ, ਸ- ਇਕੱਠਿਆਂ 'ਚ ਹੀ ਬਰਕਤ ਹੁੰਦੀ ਆ।
ਹਾਂ ਨਹੀਂ ਠੀਕ ਵਾ, ਬਾਬਾ ਕਿਤੇ ਨਜ਼ਰ ਨਾ ਕਿਸੇ ਦੀ ਲਵਾ ਦੇ ਕਿਤੇ ਦੀ ਕਿਸੇ ਦੀ।
ਨਹੀਂ, ਇਹ ਤੇ ਨਹੀਂ ਲੱਗਦੀ ਨਜ਼ਰ।
ਚੱਲ ਆ ਚਲੀਏ, ਚਾਹ ਪੀਏ ਘੁੱਟ ਦੋਵੇਂ ਜਣੀ।
ਨਹੀਂ ਨਹੀਂ ਚਾਚੀ, ਚਾਹ ਨਹੀਂ ਮੈਂ ਪੀਣੀ, ਮੈਂ ਫੇਰ ਕਿਤੇ ਆਵਾਂਗੀ।
ਚੱਲ ਠੀਕ ਵਾ, ਚੰਗਾ ਆ ਜੀ ਫਿਰ।
ਚੰਗਾ। ਕੋਈ ਨਹੀਂ, ਜਿੱਦਾਂ ਤੁਸੀਂ ਮੇਰੇ ਘਰ ਵਿੱਚ ਲੜਾਈ ਪਾਈ ਸੀ ਨਾ, ਕੋਈ ਨਹੀਂ, ਇੱਦਾਂ ਹੀ ਤੁਹਾਡਾ ਘਰ ਮੈਂ ਪਾਰੂੰਗੀ। ਜੇ ਤੁਹਾਨੂੰ ਇਕੱਠੇ ਰਹਿਣ ਦੇਵਾਂਗੀ ਤੇ ਫੇਰ ਹੀ ਹੈ ਨਾ।
ਸੰਦੀਪ, ਕਰ ਲਿਆ ਵਾ ਕੰਮ?
ਹਾਂਜੀ ਮੰਮੀ, ਕੰਮ ਤੇ ਕਰ ਲਿਆ ਵਾ। ਕੰਮ ਹੀ ਕੋਈ?
ਕੰਮ ਕੀ, ਮੈਂ ਆਖਣ ਡਈ ਆ ਵੀ ਪਿੰਦਰ ਨੂੰ ਚਾਹ ਪਾਣੀ ਪੁੱਛ ਲੈਣਾ ਹੈ।
ਮੰਮੀ, ਬਾਕੀਆਂ ਨੂੰ ਤਾਂ ਮੈਂ ਚਾਹ ਪਾਣੀ ਪੁੱਛ ਲਿਆ ਸੀ ਤੇ ਲਵਲੀ ਪੀ ਕੇ ਹਵੇਲੀ ਚਲ ਗਿਆ ਵਾ, ਤੇ ਰੁਪਿੰਦਰ ਮਿਲਣਾ ਦਾ ਹਜੇ ਤੱਕ ਉੱਠੀ ਨਹੀਂ ਆ।
ਅੱਛਾ।
ਦਰਵਾਜ਼ਾ ਬੰਦ ਸੀ ਤੇ ਮੈਂ ਆਵਾਜ਼ ਦੇ ਕੇ ਤੇ ਆ ਗਈ ਆ।
ਅੰਦਰ ਜਾ ਕੇ ਠਾਲ ਲੈਣਾ ਸੀ।
ਚਲੋ ਕੋਈ ਗੱਲ ਨਹੀਂ ਮੰਮੀ, ਉਹਨੇ ਕੀ ਕਰਨਾ ਸੀ, ਸੌਂ ਲੈਣ ਦੋ ਘੜੀ।
ਸੌਂ ਤੇ ਲੈਣ ਤੋਂ, ਚੱਲ ਇਹ ਆ ਵੀ ਚੱਲ ਤੂੰ ਉੱਠ ਪੈਂਦੀ, ਰੋਟੀ ਪਾਣੀ ਖਾਂਦੀ।
ਉਹ ਰੋਟੀ ਪਾਣੀ ਕਿਹੜਾ ਹਜੇ ਬਣ ਗਿਆ ਵਾ, ਮੈਂ ਅੰਦਰ ਦੀ ਡਈ ਸੀ ਸਫਾਈ ਕਰਨ ਤੇ ਮੈਂ ਫੇਰ ਹੀ ਬਣਾਉਣੀ ਆ ਰੋਟੀ।
ਅੱਛਾ। ਹੌਲੀ ਹੌਲੀ ਲੱਗੀ ਰਹਿਨੀ ਆ, ਜਿਹਨੇ ਰੋਟੀ ਖਾਣੀ ਹੋਏ ਤੇ ਫੇਰ।
ਮੰਮੀ, ਕਿੱਥੇ ਮੈਂ ਹੌਲੀ ਹੌਲੀ ਕੰਮ ਕਰਨ ਡਈ ਆ, ਮੈਂ ਤਾਂ ਸਗੋਂ ਸਵੇਰ ਦੀ ਚਾਰ ਵਜੇ ਦੀ ਉੱਠ ਕੇ ਲੱਗੀ ਆ ਕਿ ਚੱਲ ਛੇਤੀ ਛੇਤੀ ਕੰਮ ਹੋ ਜਾਊਗਾ। ਹਜੇ ਹੁਣੇ ਤੇ ਚਾਹ ਪੀਤੀ ਆ ਸਾਰਿਆਂ ਨੇ, ਤੇ ਮੈਨੂੰ ਇਹ ਹੀ ਕਿ ਰੋਟੀ ਕਿਹੜਾ ਕਿਸੇ ਨੇ ਖਾ ਲੈਣੀ ਆ, ਜੇ ਮੈਂ ਬਣਾ ਕੇ ਰੱਖ ਦਿੰਦੀ ਬਾਅਦ ਚ ਠੰਡੀ ਹੋ ਜਾਣੀ ਆ। ਕੋਈ ਗੱਲ ਨਹੀਂ, ਜਦੋਂ ਰੋਟੀ ਖਾਣ ਬਹਿਣਗੇ ਨਾ, ਗਰਮ ਗਰਮ ਸਾਰਿਆਂ ਨੂੰ ਰੋਟੀ ਖਵਾ ਦੂੰਗੀ ਮੈਂ।
ਮੇਰੀ ਗੱਲ ਸੁਣ, ਉਹਦੇ ਮਾਂ ਪਿਓ ਨੇ ਕਿੰਨਾ ਦਾਜ ਦਿੱਤਾ ਮੈਨੂੰ, ਤੂੰ ਕੋਈ ਗੱਲ ਨਾ ਤੂੰ ਕਰਨੀ, ਠੀਕ ਆ?
ਉਹ ਨਹੀਂ ਨਹੀਂ ਮੰਮੀ, ਉਹ ਮੈਂ ਕਿਉਂ ਬੋਲਣਾ ਮਾੜਾ ਚੰਗਾ, ਉਹ ਵੀ ਮੇਰੀ ਭੈਣ ਵਾ ਛੋਟੀ।
ਮਾੜਾ ਚੰਗਾ ਨਹੀਂ ਬੋਲਣਾ। ਆਹੋ, ਤੇ ਮੈਂ ਇਹੋ ਕਹਿੰਦੀ ਵੀ ਚੰਗੀਆਂ ਰਲ ਮਿਲ ਕੇ ਰਿਓ ਦੋਵੇਂ ਜਣੀਆਂ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਇਹ ਗੱਲ ਦੀ ਫਿਕਰ ਨਾ ਕਰੋ। ਜਿਹੜਾ ਵੀ ਕੰਮ ਹੁੰਦਾ ਨਾ ਮੈਂ ਆਪੇ ਕਰ ਲਿਆ ਕਰਨਾ ਵਾ, ਉਹਨੂੰ ਤੇ ਕਰਨ ਦੀ ਲੋੜ ਹੀ ਨਹੀਂ ਆ।
ਆਹ ਤੂੰ ਹੀ ਕਰਨਾ ਵਾ, ਹੋਰ ਕਿੰਨੇ ਕਰਨਾ ਵਾ?
ਹਾਂਜੀ।
ਹਜੇ ਉਹ ਨਵੀਂ ਨਵੀਂ ਆ, ਉਹਨੇ ਨਹੀਂ ਨਾ ਕਰਨਾ ਕੋਈ ਕੰਮ।
ਕੋਈ ਗੱਲ ਨਹੀਂ ਮੰਮੀ, ਨਾਲੇ ਮੈਂ ਸੋਚਣ ਡਈ ਸੀ ਕਿ ਚੱਲ ਇੱਕ ਵਾਰੀ ਉਹਨੂੰ ਚੌਂਕੇ ਚੜਾ ਦਈਏ, ਮਾੜਾ ਮੋਟਾ ਲਾਗੋ ਚੱਲ ਕਰਾ ਦਿਆ ਕਰੂਗੀ। ਮੈਂ ਬਹੁਤਾ ਨਹੀਂ ਕਹਿੰਦੀ, ਇਹ ਨਾ ਕਿਹੋ ਕਿ ਅਰੇ ਸੰਦੀਪ ਕੰਮ ਵੱਲੋਂ ਕਹਿੰਦੀ ਹੋਣੀ ਆ ਕਿ ਕੰਮ ਕਰੂਗੀ ਉਹ, ਕੰਮ ਨਹੀਂ ਮੈਂ ਡਾਉਂਦੀ ਉਹਨੂੰ। ਮੰਮੀ, ਮੈਂ ਤਾਂ ਤਾਂ ਕਹਿਣ ਡਈ ਸੀ ਕਿ ਚੱਲ ਲਵਲੀ ਨੇ ਵੀ ਡਿਊਟੀ ਤੇ ਜਾਣਾ ਹੁੰਦਾ ਵਾ ਤੇ ਚੱਲ ਰੋਟੀ ਪਾਣੀ ਲਾਗੋਂ ਫੜਾ ਦਿਆ ਕਰੂਗੀ।
ਤੇ ਤੂੰ ਥੱਕ ਗਈ ਆ ਵੀ ਉਹਨੂੰ ਵੀ ਡਾਉਣਾ ਚੌਂਕੇ ਚੜਾਉਣਾ? ਹਜੇ ਨਹੀਂ ਉਹਨੂੰ ਚੌਂਕੇ ਚੜਾਉਣਾ, ਹਜੇ ਉਹਨੂੰ ਐਸ਼ ਕਰ ਲੈਂਦੇ ਚਾਰ ਦਿਨ। ਤੈਨੂੰ ਜਿਹੜੀ ਕਾਹਲੀ ਪੈ ਗਈ ਆ। ਮੇਰੀ ਗੱਲ ਸੁਣ, ਇੰਨਾ ਉਹ ਦਾਜ ਲੈ ਕੇ ਆਈ ਆ, ਉਹਨੂੰ ਕੀ ਲੋੜ ਪਈ ਆ ਕੰਮ ਕਰਨ ਦੀ? ਤੂੰ ਜੀ ਹੈਗੀ ਆ, ਤੂੰ ਕੀ ਲੈ ਕੇ ਆਈ ਆ?
ਤੂੰ ਤਾਂ ਕੁਛ ਲੈ ਕੇ ਵੀ ਨਹੀਂ ਆਈ।
ਮੰਮੀ ਹਾਂ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡੇ? ਜਦੋਂ ਵੀ ਕੋਈ ਗੱਲ ਹੁੰਦੀ ਆ, ਤੁਸੀਂ ਦਾਜ ਵੱਲ ਲੈ ਕੇ ਤੁਰ ਪੈਂਦੇ ਆ। ਜਿਹੜੀਆਂ ਕੁੜੀਆਂ ਦਾਜ ਨਹੀਂ ਲਿਆਉਂਦੀਆਂ, ਕੀ ਗੱਲ ਉਹਨਾਂ ਦੀ ਇੱਜ਼ਤ ਨਹੀਂ ਹੁੰਦੀ?
ਨਹੀਂ ਹੁੰਦੀ, ਕੋਈ ਨਹੀਂ ਪੁੱਛਦਾ ਦਾਜ ਤੋਂ ਬਗੈਰ। ਸੌ ਸੌ ਗੱਲਾਂ ਕਰਦੀਆਂ ਅੱਜ ਕੱਲ੍ਹ ਸੱਸਾਂ।
ਮੰਮੀ ਮੰਮੀ ਉਹ ਤਾਂ ਚਲੋ ਤਗੜੇ ਸੀ, ਉਹਨਾਂ ਨੇ ਆਪਣੀ ਧੀ ਨੂੰ ਦੇਤਾ। ਮੇਰੇ ਮਾਂ ਪਿਓ ਕੋ ਕੀ ਆ? ਉਹ ਤੇ ਵਿਚਾਰੇ ਗਰੀਬ ਆ ਨਾ, ਉਹਨਾਂ ਨੇ ਕੀ ਦੇਣਾ ਸੀ?
ਚੱਲ ਫਿਰ ਨਹੀਂ ਦੇਣ ਜੋਗੇ ਤਾਂ ਆਪਣਾ ਕੰਮ ਕਰਦੀ ਰਿਹਾ ਕਰ ਚੁੱਪ ਕਰਕੇ, ਉਹਨੂੰ ਵੀ ਰੋਟੀ ਪਾਣੀ ਪੁੱਛਿਆ ਕਰ ਕੁੜੀ ਨੂੰ।
ਮੰਮੀ ਕੰਮ ਤੇ ਮੈਂ ਸਾਰਾ ਕਰਦੀ ਆ, ਉਹ ਵੱਖਰੀ ਗੱਲ ਆ, ਤੁਸੀਂ ਤੇ ਸੁਣਾਉਣਾ ਹੀ ਹੁੰਦਾ ਵਾ ਕਿ ਨਹੀਂ ਕਰਦੀ ਕੰਮ।
ਤੂੰ ਮੇਰੇ ਅੱਗੇ ਨਾ ਬੋਲਿਆ ਨਾ ਕਰ ਇੰਨੀ, ਅੱਧਾ ਦਾ ਕੰਮ ਨਿਬੇੜ ਕੇ ਤੇ ਚੱਲ ਥੱਲੇ ਰੋਟੀ ਬਣਾ ਜਾ ਕੇ।
ਚਲੋ ਮੰਮੀ, ਮੈਂ ਆ ਗਈ। ਮੰਮੀ ਵੇਖ ਲਓ, ਦਾਜ ਤੋਂ ਸੁਣਾਉਣ ਵੀ ਲੱਗ ਪਏ ਆ ਕਿ ਉਹ ਦਾਜ ਲੈ ਕੇ ਆਈ ਆ। ਚਲੋ ਉਹਦਾ ਮਾਂ ਪਿਓ ਨੇ ਦੇਤਾ ਉਹਨੂੰ, ਉਹਨਾਂ ਕੋਲ ਹੈਗਾ ਹੀ ਸਭ ਕੁਝ ਤਾਂ ਹੀ ਦਿੱਤਾ ਵਾ, ਜੇ ਨਾ ਹੁੰਦਾ ਤੇ ਕਿੱਥੋਂ ਦੇਣਾ ਸੀ ਉਹਨਾਂ ਨੇ ਵੀ। ਮੰਮੀ ਨੂੰ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ। ਮੰਮੀ ਦੀ ਵੀ ਧੀ ਹੈਗੀ ਆ, ਇਹਨਾਂ ਨੇ ਕਿੰਨਾ ਕੁ ਸਮਾਨ ਦਿੱਤਾ ਆਪਣੀ ਧੀ ਨੂੰ, ਮੈਨੂੰ ਗੱਲਾਂ ਕਰਨ ਡੇ ਆ।
ਸੰਦੀਪ।
ਆ ਜਾਓ ਦੀਦੀ।
ਆਉਣਾ ਕੀ ਆ?
ਕੀ ਹੋਇਆ?
ਤੂੰ ਇੱਧਰ ਹੋ ਗਈ ਆ ਸਫਾਈਆਂ ਵੱਲ, ਤੇ ਉਹਨੂੰ ਚੌਂਕੇ ਨਹੀਂ ਚੜਾਉਣਾ ਅੱਜ?
ਦੀਦੀ ਚੌਂਕੇ ਕੀ ਚੜਾਉਣਾ ਵਾ, ਮੈਂ ਤੇ ਮੰਮੀ ਨੂੰ ਸਮਝਾਇਆ ਸੀ ਕਿ ਅੱਜ ਚੌਂਕੇ ਚੜਾ ਦਈਏ, ਤੇ ਮੰਮੀ ਅੱਗੋਂ ਮੈਨੂੰ ਪਤਾ ਕੀ ਕਹਿੰਦੇ ਆ, ਹਜੇ ਨਹੀਂ ਚੜਾਉਣਾ, ਦੋ ਚਾਰ ਦਿਨ ਰੁਕ ਜਾ।
ਮੰਮੀ ਦੀ ਤੇ ਨਾ ਮੱਤ ਮਾਰੀ ਗਈ ਆ। ਮੰਮੀ ਨੇ ਉਦਾਂ ਹੀ ਇਦਾਂ ਕਰ ਕਰਕੇ ਨਾ ਤੇ ਭੂਏ ਚੜਾ ਲੈਣਾ ਵਾ। ਉੱਤੋਂ ਵੇਖ ਟਾਈਮ ਕਿੰਨਾ ਹੋ ਗਿਆ ਵਾ ਤੇ ਅਜੇ ਤੱਕ ਉਹ ਬਾਹਰ ਨਹੀਂ ਆਈ। ਤੇ ਮੈਂ ਤੇ ਜ਼ਿਆਦਾ ਕਹਿੰਦੀ ਵੀ ਨਹੀਂ ਗੀ ਵੀ ਆਖਣਾ ਵਾ ਇਹ ਬਗਾਨੇ ਘਰੋਂ ਆ ਕੇ ਤੇ ਸਾਨੂੰ ਡਈ ਆ ਮੱਤਾਂ ਦੇਣ।
ਹੁਣ ਮੈਂ ਕੀ ਕਰਾਂ ਦੀਦੀ, ਮੈਂ ਤਾਂ ਸਗੋਂ ਮੰਮੀ ਨੂੰ ਕਿਹਾ ਸੀ ਤੇ ਮੰਮੀ ਅੱਗੇ ਉਲਟ ਮੈਨੂੰ ਪੈਣ ਡੇ ਸੀ। ਅੱਗੇ ਮੰਮੀ ਮੈਨੂੰ ਕਹਿੰਦੇ ਕਿ ਤੂੰ ਥੱਕ ਗਈ ਆ, ਤੇਰੇ ਕੋਲ ਨਹੀਂ ਕੰਮ ਹੁੰਦਾ। ਨਾਲੇ ਨਾ ਦਾਜ ਵੱਲੋਂ ਮਿਹਣਾ ਮਾਰਨ ਡੇ ਸੀ ਕਿ ਉਹ ਦਾਜ ਕਿੰਨਾ ਲਿਆਈ ਆ, ਤੂੰ ਕੁਛ ਨਹੀਂ ਲੈ ਕੇ ਆਈ। ਇਹ ਵੇਖੋ ਗੱਲ ਕਰਨ ਵਾਲੀ ਆ।
ਮੰਮੀ ਦਾ ਤੇ ਦਿਮਾਗ ਖਰਾਬ ਹੋ ਗਿਆ ਵਾ। ਹੁਣ ਤੋਂ ਮੰਮੀ ਇਹ ਗੱਲਾਂ ਕਰਨ ਡੈ ਪਈ ਆ ਤੇ ਗਾੜੀ ਗਾੜੀ ਕਿੱਦਾਂ ਕੰਮ ਚੱਲਣਾ ਵਾ ਭਲਾ? ਇੰਨਾ ਇਹਨੂੰ ਮੈਂ ਸਮਝਾਇਆ ਵਾ ਨਾ ਵੀ ਏਦਾਂ ਨਾ ਕਰੋ, ਪਰ ਨਾ ਇਹਨੂੰ ਤੇ ਬਸ ਨਾ ਉਹਦਾ ਦਾਜ ਹੁਣ ਤੋਂ ਹੀ ਦਿਖਣ ਡੈ ਪਿਆ ਵਾ। ਦੱਸ ਜੇ ਦਾਜ ਲਿਆਈ ਆ ਤੇ ਰੋਟੀ ਤੇ ਪਕਾ ਕੇ ਖਾਣੀ ਪੈਣੀ ਆ ਨਾ, ਉਹ ਤਾਂ ਨਹੀਂ ਨਾ ਪਿੱਛੋਂ ਉਹਨਾਂ ਨੇ ਦੇ ਜਾਣੀ ਆ ਕੇ। ਇਹ ਨਹੀਂ ਮੰਮੀ ਦਾ ਦਿਮਾਗ ਕੰਮ ਕਰਦਾ। ਮੇਰਾ ਤੇ ਜੀ ਕਰਨ ਡਿਆ ਵਾ ਵੀ ਮੈਂ ਜਾਨੀ ਆਂ, ਮੈਂ ਜਾ ਕੇ ਉਹਨੂੰ ਠਾਲ ਕੇ ਲਿਆਉਣੀ ਆ।
ਉਹ ਨਹੀਂ ਨਹੀਂ ਦੀਦੀ, ਐਵੇਂ ਇੱਦਾਂ ਲੜਾਈ ਹੋਊਗੀ, ਬਾਅਦ ਚ ਲਵਲੀ ਨੂੰ ਪਤਾ ਲੱਗੂਗਾ, ਐਵੇਂ ਗੁੱਸਾ ਕਰੂਗਾ। ਕੋਈ ਗੱਲ ਨਹੀਂ, ਸੁੱਤੀ ਰਹਿਣ ਦਿਓ। ਮੈਨੂੰ ਤਾਂ ਲੱਗਦਾ ਆਵਾਜ਼ ਉੱਦਾਂ ਆਉਣ ਡਈ ਸੀ ਕਮਰੇ 'ਚ, ਉੱਠ ਗਈ ਹੋਣੀ ਹੁਣ। ਤੇ ਰੋਟੀ ਬਣੀ ਆ ਤੇ ਖਾ ਲਓ ਸਾਰੇ ਜਾਣੇ।
ਤੂੰ ਰੋਟੀ ਵੀ ਬਣਾ ਲਈ ਆ, ਇੱਧਰ ਦਾ ਵੀ ਕਰ ਲਿਆ ਵਾ, ਤੇ ਉਹਨੇ ਉੱਠ ਕੇ ਹੁਣ ਕੀ ਕਰਨਾ ਭਲਾ?
ਹੁਣ ਕੀ ਕਰ ਸਕਦੇ ਆ, ਮੈਂ ਤੇ ਕਿਹਾ ਸੀ ਚਲੋ ਮਾੜਾ ਮੋਟਾ ਚੌਂਕੇ ਚੜਾਇਆ ਹੋਊਗਾ ਨਾ, ਲਾਗੋਂ ਬੰਦਾ ਚੱਲ ਰੋਟੀ ਫੜਾ ਦਿੰਦਾ ਵਾ, ਤੇ ਮੰਮੀ ਉਲਟ ਮੈਨੂੰ ਸੁਣਾਈ ਜਾਣ ਡੇ ਆ।
ਅੱਜ ਜਿਹੜੇ ਹਿਸਾਬ ਨਾਲ ਤੁਹਾਡੇ ਕੰਮ ਚੱਲਣ ਡਏ ਆ ਨਾ, ਮੈਨੂੰ ਨਹੀਂ ਲੱਗਦਾ ਵੀ ਉਹ ਤੁਹਾਨੂੰ ਪਕਾ ਕੇ ਖਵਾਲੇ। ਚਲੋ ਬਾਕੀ ਮੈਨੂੰ ਕੀ, ਤੁਹਾਡਾ ਘਰ ਵਾ, ਜਿੱਦਾਂ ਮਰਜ਼ੀ ਕਰੋ ਨਾ ਕਰੋ, ਮੈਂ ਤੇ ਚਲੀ ਜਾਣਾ ਆਪਣੇ ਪਿੰਡ।
ਦੱਸੋ ਦੀਦੀ ਤੇ ਚਲੋ ਸਾਡਾ ਹੀ ਫਾਇਦਾ ਸੋਚਣ ਡੇ ਆ ਕਿ ਕੰਮ ਕਰੂਗੀ ਤੇ ਪਤਾ ਲੱਗੂਗਾ ਉਹਨੂੰ ਵੀ ਘਰ ਦਾ ਕਿ ਕਿੱਦਾਂ ਘਰ ਚਲਾਈਦਾ ਵਾ। ਹੁਣ ਮੈਂ ਕੀ ਕਰਾਂ, ਮੇਰਾ ਤੇ ਜ਼ੋਰ ਚੱਲਣ ਨਹੀਂ ਡਿਆ ਇੱਥੇ। ਇਹ ਤੇ ਹੁਣ ਮੰਮੀ ਦੇ ਹੱਥ ਵੱਸ ਆ ਨਾ, ਮੰਮੀ ਕਹਿਣ ਉਹਨੂੰ। ਰੁਪਿੰਦਰ,
ਆ ਜਾਓ,
ਲੈ ਇੱਧਰ ਤਿਆਰ ਹੋਣ ਡਈ ਆ।
ਆ ਜਾਓ, ਬਸ ਹੁਣੇ ਹੀ ਨਹਾ ਨੂੰ ਕਹਿੰਦੇ ਹੋਈ ਸੀ ਵਿਹਲੀ। ਮੈਂ ਚਲ
ਤੇ ਲਿਆਵਾਂ ਚਾਹ? ਚਾਹ ਪੀਣੀ ਆ?
ਚਾਹ ਕੋਈ ਨਹੀਂ ਪੀ ਲੈਨੇ ਆ। ਚਾਹ ਵੈਸੇ ਮੈਂ ਘੱਟ ਹੀ ਪੀਨੀ ਆ, ਜੀ ਨੀ ਗਾ ਕਰਦਾ ਹੈਗਾ ਪੀਣ ਨੂੰ।
ਚੱਲ ਕੋਈ ਗੱਲ ਨਹੀਂ, ਮੈਂ ਅੱਗੇ ਵੀ ਆਈ ਸੀ ਤੇ ਆਵਾਜ਼ ਦੇ ਕੇ ਚੱਲ ਗਈ, ਮੈਨੂੰ ਲੱਗਦਾ ਤੂੰ ਸੁੱਤੀ ਸੀ ਉਦੋਂ।
ਆਹੋ, ਅੱਖ ਜਿਹੀ ਲੱਗ ਗਈ ਹੋਣੀ, ਪਤਾ ਨਹੀਂ ਲੱਗਾ ਹੋਣਾ।
ਅੱਛਾ ਅੱਛਾ।
ਵੈਸੇ ਵੀ ਦੀਦੀ ਅਸੀਂ ਨਾ ਥੋੜੀ ਲੇਟ ਹੀ ਉੱਠਦੇ ਆ। ਸਵਖਤੇ ਉੱਠ ਕੇ ਕੀ ਕਰਨਾ ਹੁੰਦਾ ਵਾ, ਕਿਉਂਕਿ ਮੰਮੀ ਹੁਣੀ ਵਿਹਲੇ ਹੁੰਦੇ ਆ। ਉਹ ਤਾਂ ਹੁੰਦਾ ਵਾ ਕਿ ਜਿਹਨੇ ਡੰਗਰਾਂ ਦਾ ਕੰਮ ਕਰਨਾ ਹੋਵੇ ਨਾ, ਉਹ ਟਾਈਮ ਨਾਲ ਉੱਠਦੇ ਆ, ਤੇ ਆਦਤ ਜੀ ਆ ਵੀ ਲੇਟ ਉੱਠਣਾ ਵਾ।
ਚੱਲ ਉਹ ਤੇ ਮੈਨੂੰ ਪਤਾ ਵਾ, ਹੌਲੀ ਹੌਲੀ ਆਦਤ ਪੈ ਜਾਊਗੀ ਜਲਦੀ ਉੱਠਣ ਦੀ। ਨਾਲੇ ਨਾ ਮੈਂ ਤੈਨੂੰ ਇੱਕ ਗੱਲ ਕਹਿਣੀ ਸੀ, ਮੇਰੀ ਭੈਣ ਬਣ ਕੇ ਗੁੱਸਾ ਨਾ ਕਰੀ, ਥੋੜਾ ਨਾ ਜਲਦੀ ਉੱਠ ਜਾਇਆ ਕਰ। ਮੈਂ ਤੈਨੂੰ ਇਹ ਨਹੀਂ ਕਹਿੰਦੀ ਕਿ ਕੰਮ ਵੱਲੋਂ ਕਹਿਣ ਡੇ ਹੋਣੇ ਆ ਦੀਦੀ, ਕੰਮ ਤੇ ਚੱਲ ਮੈਂ ਆਪੇ ਕਰ ਲੈਣਾ ਵਾ। ਕੋਈ ਨਾ ਕੋਈ ਆ ਜਾਂਦਾ ਮਿਲਣ ਵਾਸਤੇ ਤੇ ਫਿਰ ਚੰਗੇ ਜਿਹੇ ਨਹੀਂ ਲੱਗੀਦਾ, ਐਵੇਂ ਲੋਕੀ ਗੱਲਾਂ ਕਰਨਗੇ ਕਿ ਵਹੁਟੀ ਲੇਟ ਉੱਠਦੀ ਆ। ਕਿਸੇ ਦੀਆਂ ਗੱਲਾਂ ਸੁਣਨ ਨਾਲੋਂ ਨਾ ਬੰਦਾ ਆਪੇ ਟਾਈਮ ਨਾਲ ਉੱਠ ਜੇ।
ਚਲੋ ਦੀਦੀ ਉਹ ਤੇ ਹੈ ਹੀ ਆ, ਲੋਕਾਂ ਵੱਲ ਨਹੀਂ ਧਿਆਨ ਦੇਈਦਾ ਹੋਈਦਾ। ਤੇ ਬਾਕੀ ਕੋਈ ਨਹੀਂ ਆ, ਹੌਲੀ ਹੌਲੀ ਆਦਤ ਪੈ ਹੀ ਜਾਣੀ ਆ ਉੱਠਣ ਦੀ, ਕਿਉਂਕਿ ਹਲੇ ਨਵੀਂ ਨਵੀਂ ਆ ਨਾ, ਥੋੜਾ ਭੇਤ ਆਉਂਦੇ ਟਾਈਮ ਲੱਗਣਾ ਹੀ ਆ।
ਚੱਲ ਕੋਈ ਗੱਲ ਨਹੀਂ,
ਕੋਈ ਨੀ, ਜਦੋਂ ਰੂਟੀਨ ਵੱਜ ਗਈ ਨਾ ਫਿਰ ਉੱਠ ਜਿਆ ਕਰਾਂਗੇ।
ਮੈਂ ਵੀ ਜ਼ਿਆਦਾ ਤਾਂ ਹੀ ਨਹੀਂ ਕਹਿਣ ਡਈ ਕਿ ਆਦਤ ਪੈ ਜਾਂਦੀ ਹੁੰਦੀ ਆ, ਹਜੇ ਨਵਾਂ ਨਵਾਂ ਕੰਮ ਵਾ, ਨਹੀਂ ਵੀ ਪਤਾ ਲੱਗਦਾ।
ਆ ਉਹੀ ਨਾ। ਆਹੋ ਤੇ ਚਲੋ ਕੋਈ ਨਹੀਂ ਆ, ਚਾਹ ਤਾਂ ਮੈਂ ਪੀਣੀ ਨਹੀਂ ਆ, ਜੇ ਜਦੋਂ ਦਿਲ ਕਰੂਗਾ ਨਾ ਫਿਰ ਮੈਂ ਪੀ ਲੂੰਗੀ।
ਚੱਲ ਰੋਟੀ ਬਣੀ ਆ, ਰੋਟੀ ਲਿਆਦਾ ਨਹੀਂ ਤੇ?
ਨਹੀਂ ਨਹੀਂ, ਹਾਲੇ ਕਿਸੇ ਚੀਜ਼ ਦੀ ਨਹੀਂ ਲੋੜ ਹੈਗੀ। ਕੋਈ ਨਹੀਂ, ਜਦੋਂ ਲੋੜ ਹੋਊਗੀ ਨਾ ਫਿਰ ਖਾ ਲਾਂਗੇ।
ਚੱਲ ਕੋਈ ਗੱਲ ਨਹੀਂ, ਵੇਖ ਲਾ।
ਆਹ ਕੋਈ ਨਹੀਂ, ਆਉਂਦੀ ਆ।
ਆ ਜਾ ਫਿਰ ਬਾਹਰ, ਸਾਰੇ ਬੈਠੇ ਆ।
ਦੱਸ, ਇਹਨੂੰ ਕੋਈ ਨਾ ਕੋਈ ਬਹਾਨਾ ਚਾਹੀਦਾ ਅੰਦਰ ਆਉਣ ਵਾਸਤੇ। ਸਵੇਰੇ ਹੀ ਉਦੋਂ ਵੀ ਦਰਵਾਜ਼ਾ ਖੜਕਾਈ ਜਾਂਦੇ ਸੀ ਕਿ ਜੇ ਬੰਦਾ ਘੜੀ ਰੈਸਟ ਕਰਨ ਦਿਆ ਵਾ ਉਹਨੂੰ ਕਰ ਲੈਣ ਦਿਓ, ਪਰ ਨਾ, ਅਗਲੇ ਦਾ ਸਿਰ ਖਾਈ ਜਾਣਾ ਵਾ। ਕੋਈ ਨਹੀਂ, ਇੱਕ ਦੋ ਦਿਨ ਤੇ ਵੇਹਨੀ ਆ, ਫਿਰ ਉਹਨੂੰ ਮੈਂ ਕਹਿ ਹੀ ਦੇਣਾ ਵਾ ਕਿ ਸੱਤ ਵਜੇ ਤੋਂ ਪਹਿਲਾਂ ਆਵਾਜ਼ ਨਹੀਂ ਦੇਣੀ, ਮੈਂ ਆਪਣੇ ਟਾਈਮ ਨਾਲ ਉੱਠਿਆ ਕਰਨਾ ਵਾ।
ਤੁਸੀਂ ਇੱਥੇ ਫੋਨ ਫੜ ਕੇ ਬੈਠੇ ਆ, ਹਵੇਲੀ ਨਹੀਂ ਗਏ ਅੱਜ?
ਚੱਲ ਜੰਨੇ ਹਵੇਲੀ, ਕੀ ਕਰਨਾ ਜਾ ਕੇ? ਧਾਰਾਂ ਧੁਰਾਂ ਕੱਢ ਲਿਆਏ ਸੀ, ਹੁਣ ਵਿਹਲੇ ਹੀ ਆ।
ਕੰਮ ਕਰ ਵੇਖ ਲੈ। ਅੱਛਾ ਅੱਛਾ।
ਹੂੰ। ਹੋਰ ਰੁਪਿੰਦਰ ਕੀ ਕਰਨ ਦੀ?
ਰੁਪਿੰਦਰ ਕੁਝ ਨਹੀਂ, ਉੱਠੀ ਹੀ ਹੋਣੀ ਉਹ।
ਅੱਛਾ, ਤੇ ਲਵਲੀ?
ਲਵਲੀ ਮੈਨੂੰ ਲੱਗਦਾ ਇੱਥੇ ਬਾਹਰ ਹੀ ਹੋਣਾ ਵਾ ਕਿਤੇ।
ਠੀਕ ਹੈ ਠੀਕ ਹੈ। ਤੇ ਮੇਰੀ ਗੱਲ ਸੁਣ, ਜਦੋਂ ਨਵੀਂ ਨਵੀਂ ਆਈ ਹੈ ਨਾ, ਤੈਨੂੰ ਐ ਨਾ ਸਭ ਕੁਝ ਦੱਸਣਾ ਵੀ ਘਰ 'ਚ ਕਿੱਦਾਂ ਰਹਿਣਾ, ਕਿੱਦਾਂ ਨਹੀਂ, ਠੀਕ ਹੈ?
ਉਹਦਾ ਤੁਹਾਨੂੰ ਮੈਂ ਕੀ ਦੱਸਾਂ, ਮੈਂ ਰੁਪਿੰਦਰ ਵੱਲ ਗਈ ਸੀ ਤੇ ਦਸ ਵਜੇ ਉੱਠੀ। ਮੈਂ ਸਮਝਾਉਣ ਗਈ ਸੀ ਕਿ ਚੱਲ ਟਾਈਮ ਨਾਲ ਉੱਠ ਜਿਆ ਕਰ, ਕੋਈ ਨਾ ਕੋਈ ਆ ਜਾਂਦਾ ਮਿਲਣ ਵਾਸਤੇ। ਅੱਗੇ ਮੈਨੂੰ ਕਹਿੰਦੀ ਮੈਨੂੰ ਆਦਤ ਜਿਹੀ ਨਹੀਂ ਹੈਗੀ। ਮੈਨੂੰ ਨਾ ਆਹ ਗੱਲ ਚੰਗੀ ਜਿਹੀ ਨਹੀਂ ਲੱਗੀ ਉਹਦੀ। ਨਾਲੇ ਮੈਂ ਉਹਨੂੰ ਇਹ ਵੀ ਪੁੱਛਿਆ, ਮੈਂ ਕਿਹਾ ਚੱਲ ਉੱਪਰ ਵਾਲਾ ਕਮਰਾ ਬੜਾ ਸੋਹਣਾ ਵਾ, ਉੱਪਰ ਆਪਾਂ ਬੈੱਡ ਕਿੰਨਾ ਸੋਹਣਾ ਲਿਆਂਦਾ ਵਾ, ਸਾਰਾ ਕਮਰਾ ਇਹਨਾਂ ਵਾਸਤੇ ਤਿਆਰ ਕਰਵਾਇਆ ਸੀ। ਤੇ ਅੱਗੋਂ ਕਹਿੰਦੀ ਨਹੀਂ, ਮੈਂ ਥੱਲੇ ਠੀਕ ਆ ਇੱਥੇ। ਮੈਨੂੰ ਇਹ ਸੁਣ ਕੇ ਨਾ ਚੰਗਾ ਜਿਹਾ ਨਹੀਂ ਲੱਗਾ।
ਉਹ ਸੰਦੀਪ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਠੀਕ ਹੈ ਨਾ? ਹਜੇ ਨਵੀਂ ਨਵੀਂ ਆਈ ਆ, ਹਜੇ ਘਰ ਚ ਰਚ ਮਿਚ ਲੈਣ ਦੇ, ਫਿਰ ਉਹਨੂੰ ਪਤਾ ਲੱਗ ਜਾਣਾ ਹੌਲੀ ਹੌਲੀ ਵੀ ਸਾਰਿਆਂ ਨੇ ਕਿੱਦਾਂ ਦੀ ਆ, ਤੂੰ ਕਿੱਦਾਂ ਦੀ ਆ, ਮੰਮੀ ਹੋਣੀ ਕਿੱਦਾਂ ਦੇ ਆ। ਹੌਲੀ ਹੌਲੀ ਪਤਾ ਲੱਗ ਜੂਗਾ ਸਭ ਕੁਛ। ਤੂੰ ਇੰਨੀ ਟੈਨਸ਼ਨ ਨਾ ਲਿਆ ਕਰ, ਠੀਕ ਹੈ ਨਾ?
ਭਾਵੇਂ ਬੰਦਾ ਨਵਾਂ ਨਵਾਂ ਆਇਆ ਵਾ, ਹੱਸਦਾ ਖੇਡਦਾ ਤੇ ਹੈ ਹੀ ਆ ਨਾ, ਬਸ ਅੰਦਰ ਹੀ ਵੜੀ ਰਹਿੰਦੀ ਆ। ਜਿੰਨਾ ਕੁ ਕਹੋ ਨਾ ਓਨਾ ਕੁ ਹੀ ਕਰਦੀ ਆ ਉਹ।
ਉਹ ਚੱਲ ਸੰਦੀਪ, ਕੋਈ ਗੱਲ ਨਹੀਂ, ਹਜੇ ਜਿਹੜੀ ਉਹ ਚੌਂਕੇ ਚੜਾਇਆ ਉਹਨੂੰ, ਜੋ ਚੌਂਕੇ ਚੜ੍ਹ ਜਾਣਾ ਉਹਨੇ ਆਪੇ ਕੰਮ ਕਰਨ ਡਿਆ ਆਪਣਾ ਉਹਨੇ।
ਮੈਨੂੰ ਤਾਂ ਲੱਗਦਾ ਵਾ ਉਹ ਸਾਰਾ ਟੱਬਰ ਵੇਖ ਕੇ ਨਾ ਖੁਸ਼ ਜਿਹੀ ਨਹੀਂ ਹੋਈ। ਤੇ ਤੁਸੀਂ ਇੱਦਾਂ ਕਰੋ, ਆਪਣਾ ਕੰਮ ਸ਼ੁਰੂ ਕਰੋ ਕੋਈ ਨਾ ਕੋਈ।
ਉਹ ਸੰਦੀਪ, ਤੇਰੇ ਕਹਿਣ ਤੋਂ ਪਹਿਲਾਂ ਹੀ ਨਾ ਮਸ਼ੀਨ ਦਾ ਪਤਾ ਕਰ ਲਿਆ ਮੈਂ, ਕੱਲ ਤੋਂ ਜਾਣਾ ਕਰਨਾ ਮਸ਼ੀਨ ਤੇ ਮੈਂ ਕਿ।
ਕੀ ਪਤਾ ਇਹਨੇ ਸਾਨੂੰ ਇਕੱਠੇ ਰਹਿਣ ਦੇਣਾ ਕਿ ਨਹੀਂ ਰਹਿਣ ਦੇਣਾ।
ਉਹ ਇਦਾਂ ਦੀਆਂ ਗੱਲਾਂ ਨਹੀਂ ਕਰਦੀਆਂ ਸੰਦੀਪ, ਕਿਉਂ ਨਹੀਂ ਇਕੱਠੇ ਰਹਿਣ ਦੇਣਾ ਦੱਸ ਭਲਾ? ਤੁਸੀਂ ਪਹਿਲੋਂ ਇਕੱਠੇ ਰਹਿਣ ਦੇ ਆ, ਤੂੰ ਨੇ ਕਿਉਂ ਵੱਖ ਕਰਨਾ ਵਾ?
ਰੁਪਿੰਦਰ ਦੇ ਕਹਿਣ ਤੋਂ ਪਹਿਲਾਂ ਪਹਿਲਾਂ ਨਾ ਆਪਣਾ ਕੰਮ ਸ਼ੁਰੂ ਕਰ ਲਓ। ਆਪਣੇ ਹੱਥ ਪੱਲੇ ਕੁਝ ਹੋਊਗਾ ਨਾ ਤੇ ਇਹ ਕਹਿਣ ਵਾਲੀ ਤਾਂ ਨਾ ਬਣੂਗੀ ਸਾਨੂੰ।
ਉਹ ਸੰਦੀਪ, ਮੈਂ ਕੱਲ ਲਵਲੀ ਨਾਲ ਗੱਲ ਕਰਨ ਡਿਆ ਸੀ, ਉਹ ਕਹਿੰਦਾ ਭਾਜੀ ਕੋਈ ਲੋੜ ਨਹੀਂ ਮਸ਼ੀਨ ਚਲਾਉਣ ਦੀ, ਪਰ ਫੇਰ ਵੀ ਨਾ ਮੈਂ ਤੇ ਮੰਮੀ ਨੇ ਉਹਨੂੰ ਕਹਿਤਾ ਵਾ ਆਪਾਂ ਮਸ਼ੀਨ ਤੇ ਜਾਣਾ ਹੀ ਜਾਣਾ ਮੈਂ।
ਨਹੀਂ ਨਹੀਂ, ਭਾਵੇਂ ਜਿੱਦਾਂ ਮਰਜ਼ੀ ਤੁਹਾਨੂੰ ਮਨਾ ਕਰਨ ਨਾ, ਤੁਸੀਂ ਜਾਣਾ ਵਾ।
ਉਹ ਤਾਂ ਨਹੀਂ ਮੰਨਦਾ। ਕੋਈ ਗੱਲ ਨਹੀਂ ਸੰਦੀਪ, ਕੰਮ ਤੇ ਕਰਨਾ ਹੀ ਪੈਣਾ ਵਾ, ਤੈਨੂੰ ਪਤਾ ਤਾਂ ਹੈਗਾ ਹੀ ਹੁਣ।
ਤੇ ਇਦਾਂ ਕਰੀਏ, ਆਪਣਾ ਸਮਾਨ ਫਿਰ ਉੱਪਰ ਲੈ ਜਾਂਦੇ ਆ।
ਕਿਹੜੀ ਗੱਲ ਉੱਪਰ ਲੈ ਜਾਣਾ ਸੰਦੀਪ? ਪਰਲਾ ਕਮਰਾ ਉਹਨਾਂ ਦਾ ਵਾ, ਆਹ ਕਮਰਾ ਸਾਡਾ ਵਾ।
ਤੇ ਚੱਲ ਮੰਮੀ ਇੱਥੇ ਲੰਮੇ ਪੈ ਜਾਇਆ ਕਰਨਗੇ, ਮੰਮੀ ਨੇ ਕਿੱਥੇ ਪੈਣਾ, ਮੰਮੀ ਕੋ ਉੱਪਰ ਤੇ ਚੜਿਆ ਨਹੀਂ ਜਾਂਦਾ ਕੋਠੇ ਤੇ, ਤੇ ਆਪਾਂ ਚੱਲ ਜਾਂਦੇ ਕੋਠੇ ਤੇ।
ਕੋਈ ਗੱਲ ਨਹੀਂ, ਵੇਖ ਲਾਂਗੇ ਕੀ ਕਰਨਾ ਵਾ। ਐਵੇਂ ਨਾ ਸੋਚੀ ਜਾ, ਠੀਕ ਹੈ ਨਾ? ਜ਼ਿਆਦਾ ਸੋਚਣ ਡਿਆ ਵੀ ਤਾਂ ਹੋਣੀ ਹੈ ਜੀ।
ਉਹ ਸੋਚਣਾ ਪੈਂਦਾ ਵਾ, ਤੁਹਾਨੂੰ ਕੀ ਪਤਾ ਵਾ, ਘਰ ਤੇ ਮੈਂ ਰਹਿਣਾ ਵਾ ਨਾ, ਮੈਨੂੰ ਪਤਾ ਵਾ ਨਾ। ਮੰਮੀ ਤੇ ਮੈਨੂੰ ਸੁਣਾਉਣ ਵੀ ਲੱਗ ਪਏ ਆ ਕਿ ਉਹ ਕਿੰਨਾ ਦਾਜ ਲੈ ਕੇ ਆਈ ਆ, ਤੂੰ ਕੀ ਲੈ ਕੇ ਆਈ ਆ। ਜੇ ਮੈਂ ਵੀ ਉਹੋ ਜਿਹੀ ਹੋਵਾਂ ਤੇ ਮੈਂ ਵੀ ਇਹਨਾਂ ਨੂੰ ਸੁਣਾਵਾਂ ਕਿ ਲਵਲੀ ਨੂੰ ਨੌਕਰੀ ਦੇਤੀ ਆ ਤੇ ਇਹ ਮੇਰੇ ਘਰ ਵਾਲੇ ਨੂੰ ਨੌਕਰੀ ਚਾਹੀਦੀ ਸੀ, ਸਾਰਾ ਘਰ ਲੈ ਕੇ ਤੁਰੀ ਆ ਮੈਂ, ਤਾਂ ਵੀ ਮੈਨੂੰ ਗੱਲਾਂ ਸੁਣਾਉਣ ਡੇ ਆ।
ਉਹ ਕੋਈ ਗੱਲ ਨਹੀਂ ਸੰਦੀਪ, ਲਵਲੀ ਨੇ ਕਦੀ ਕੋਈ ਗੱਲ ਕੀਤੀ ਆ? ਕਿੰਨੇ ਵਧੀਆ ਰਹਿੰਦੇ ਆਪਾਂ ਦੋਵੇਂ ਭਰਾ, ਇਹੋ ਜੀ ਕੋਈ ਗੱਲ ਨਹੀਂ ਹੈ, ਠੀਕ ਹੈ ਨਾ? ਮੰਮੀ ਦੀ ਆਦਤ ਵਾ ਥੋੜੀ ਜੀ, ਮੰਮੀ ਦੀ ਗੱਲ ਨਾ ਸੁਣਿਆ ਕਰ, ਠੀਕ ਹੈ ਨਾ? ਮੰਮੀ ਇਦਾਂ ਹੀ ਕਰਦੇ ਰਹਿੰਦੇ ਹੁੰਦੇ ਆ। ਲਵਲੀ ਤੇ ਮੈਨੂੰ ਮਸ਼ੀਨ ਤੇ ਨਹੀਂ ਜਾਣ ਦੇਣ ਡਿਆ, ਕਹਿੰਦਾ ਭਾਜੀ ਮੈਂ ਹੈਗਾ ਨਾ ਕਮਾਈ ਕਰਨ ਨੂੰ, ਤੂੰ ਐਵੇਂ ਸੋਚੀ ਜਾਣ ਡਈ।
ਚਲੋ ਛੱਡੋ ਇਹਨਾਂ ਗੱਲਾਂ ਨੂੰ, ਲਿਆਵਾਂ ਫਿਰ ਰੋਟੀ।
ਚੱਲ ਲਿਆ ਫਿਰ।
ਇਹਨੂੰ ਵਿਚਾਰੀ ਨੂੰ ਇਹ ਡਰ ਵਾ ਕਿ ਉਹ ਵੱਡੇ ਘਰੋਂ ਆ ਗਈ ਆ ਤੇ ਮੈਂ ਇਦਾਂ ਦੇ ਘਰੋਂ ਆ। ਇਹਦਾ ਡਰ ਵੀ ਸੱਚਾ ਵਿਚਾਰੀ ਦਾ। ਮੰਮੀ ਪਤਾ ਕੀ ਗੱਲ ਵਾ, ਮੰਮੀ ਗੱਲ ਕਰ ਦਿੰਦੇ ਆ, ਵੇਂਦੇ ਨਹੀਂ ਆ ਕੱਖ ਵੀ ਕਿ ਅੱਗੇ ਕੌਣ ਆ ਤੇ ਕੌਣ ਨਹੀਂ।
ਮੰਮੀ ਕਿੰਨਾ ਵਧੀਆ ਹੋ ਗਿਆ ਵਾ ਨਾ।
ਆਹੋ, ਬੜਾ ਸੋਹਣਾ।
ਚੱਲ ਦੋਵੇਂ ਥਾਂੋਂ ਥਾਈਂ ਰੁੱਝ ਗਏ ਆ।
ਹੂੰ।
ਇਹੋ ਫਿਕਰ ਸੀ ਵੀ ਚੱਲ ਇੱਕ ਦਾ ਤੇ ਹੋ ਗਿਆ, ਦੂਜੇ ਦਾ ਵੀ ਹੋ ਜੇ।
ਤੇ ਹੋਰ ਫਿਕਰ ਬੜਾ ਸੀ ਕਿ ਚੱਲ।
ਤੁਸੀਂ ਵੀ ਹੁਣ ਟੈਨਸ਼ਨ ਫਰੀ ਹੋ ਗਏ ਜੇ।
ਹੋਰ ਵਧੀਆ ਹੋ ਗਿਆ।
ਤੇ ਨਾਲੇ ਮੰਮੀ ਇਹ ਆ ਵੀ ਹੁਣ ਦੋਵਾਂ ਨੂੰ ਇੱਕੋ ਜਿਹਾ ਹੀ ਰੱਖਿਓ।
ਠੀਕ ਆ।
ਤੇ ਉਹਨੂੰ ਵੀ ਕੰਮ ਕੁਮ ਲਾਓ, ਉਹ ਵੀ ਕਰਿਆ ਕਰੇ, ਉਹਨੂੰ ਵੀ ਪਤਾ ਲੱਗੇ।
ਮੈਂ ਤਾਂ ਆਖਿਆ ਚਾਰ ਦਿਨ ਚੱਲ ਹੋਰ ਰਹਿਣ ਦੇ, ਚੌਂਕੇ ਹੀ ਚੜਾਉਣੀ ਆ, ਹੋਰ ਕੀ ਕਰਨਾ।
ਚੌਂਕੇ ਤੇ ਚੜਾਉਣੀ ਆ, ਪਰ ਜਿਹੜਾ ਕੰਮ ਟਾਈਮ ਨਾਲ ਹੋ ਜੇ ਨਾ, ਉਹੋ ਹੀ ਚੰਗਾ ਵਾ।
ਹੂੰ। ਚੱਲ ਚਾਰ ਦਿਨ ਹੋਰ ਐਸ ਕਰ ਲੈਂਦੇ ਉਹਨੂੰ, ਕਰ ਹੀ ਲੈਂਦੀ ਆ ਸੰਦੀਪ ਹਜੇ।
ਉਹ ਮੰਮੀ ਵੇਖੀ ਕਿਤੇ ਐਸ ਕਰਾਉਂਦੀ ਕਰਾਉਂਦੀ ਨਾ ਉਹਨੂੰ ਪੱਕੀ ਨਾ ਐਸ ਤੇ ਕਰਦੀ, ਮੁੜ ਕੇ ਉਹ ਕੰਮ ਹੀ ਨਾ ਕਰਿਆ ਕਰੇ ਤੇ ਤੰਗ ਤੁਸੀਂ ਹੋਣਾ ਵਾ, ਮੈਂ ਤੇ ਆਪਣੇ ਪਿੰਡ ਚਲ ਜਾਣਾ।
ਹੂੰ। ਮੈਂ ਆਖਣ ਡਈ ਆ ਸਾਰੀ ਉਮਰ ਕੰਮ ਹੀ ਕਰਨਾ ਵਾ, ਚੱਲ ਹੋਰ ਚਾਰ ਦਿਨ ਐਸ ਕਰ ਲੇਗੀ, ਸੱਸ ਮਾਂ ਨੂੰ ਯਾਦ ਤੇ ਕਰੇਗੀ ਵੀ ਮੇਰੀ ਮਾਂ ਨੇ ਮੈਨੂੰ ਐਸ਼ ਕਰਾਈ ਸੀ ਚਾਰ ਦਿਨ ਵੀ ਚੌਂਕੇ ਜਿਹੀ ਚੜਾਇਆ। ਤੇ ਕੋਈ ਗੱਲ ਨਹੀਂ, ਤੂੰ ਕਿਹੜਾ ਇੱਥੇ ਰਹਿਣਾ ਵਾ, ਚਾਰ ਦਿਨ ਰਹਿ ਹਲੇ, ਤੈਨੂੰ ਕਾਹਦੀ ਛੇਤੀ ਪਈ ਹੈ, ਜਿੱਥੇ ਇੰਨੇ ਦਿਨ ਕੱਟੇ ਉੱਥੇ ਹੋਰ ਚਾਰ ਦਿਨ ਕੱਟ ਲਾ।
ਮੰਮੀ ਮੈਂ ਨਹੀਂ ਹੋਰ ਰਹਿਣਾ ਹੈਗਾ, ਮੰਮੀ ਦਾ ਤੁਹਾਨੂੰ ਪਤਾ ਹੀ ਆ ਜਿੱਦਾਂ ਦੀ ਹੈਗੀ ਏ। ਉਹਨੇ ਤੇ ਕਹਿਣਾ ਵਾ ਵੀ ਪੱਕੀ ਹੁਣ ਉੱਥੇ ਹੀ ਜਾ ਕੇ ਬਹਿ ਜਾ। ਤੁਸੀਂ ਮੇਰਾ ਵੀ ਸੋਚੋ ਨਾ, ਆਪਣਾ ਹੀ ਸੋਚੀ ਜਾਂਦੇ ਹੀ ਹੋ। ਇੱਕ ਵਾਰੀ ਤੁਸੀਂ ਉਹਨੂੰ ਚੌਂਕੇ ਚੜਾ ਲਓ, ਮੇਰੀ ਵੱਲੋਂ ਮੁੜ ਕੇ ਕੰਮ ਕਰਾਓ ਚਾਹੇ ਨਾ ਕਰਾਓ, ਮੈਨੂੰ ਕੀ ਲੱਗੇ। ਨਾ ਅਗਲੀ ਕੰਮ ਕਰੂਗੀ ਤੇ ਤੰਗ ਤੁਸੀਂ ਹੋਵੋਗੇ। ਪਰ ਇੱਕ ਗੱਲ ਵਾ, ਮੁੜ ਕੇ ਮੈਨੂੰ ਨਹੀਂ ਦੱਸਣਾ ਹੈਗਾ ਵੀ ਉਹ ਏਦਾਂ ਕਰਦੀ ਆ ਤੇ ਏਦਾਂ ਕਰਦੀ ਆ। ਸੱਸ ਮੇਰੀ ਤੇ ਅੱਗੇ ਬੜੀ ਨਾਰਾਜ਼ ਵਾ, ਉਹ ਤੇ ਅੱਗੇ ਕਹਿੰਦੀ ਆ ਵੀ ਦਿਲਬਾਗ ਨੂੰ ਨਹੀਂ ਡੀਕਿਆ ਇਹਨਾਂ ਨੇ, ਤੇ ਉਹ ਤੋਂ ਮਗਰੋਂ ਮਗਰੋਂ ਵਿਆਹ ਕਰ ਲਿਆ, ਦੂਜੇ ਦਾ ਵੀ ਏਦਾਂ ਹੀ ਕਰ ਲਿਆ ਸੀ, ਇਹਦਾ ਵੀ ਏਦਾਂ ਹੀ ਕਰ ਲਿਆ ਸੀ, ਤੇ ਤੁਸੀਂ ਕਿਉਂ ਮੈਨੂੰ ਘਰੋਂ ਕਢਾਉਣਾ ਵਾ? ਨਾ ਇਹ ਕੰਮ ਕਰੋ।
ਪੁੱਤ ਅਸੀਂ ਤੇ ਫੋਨ ਕਰਕੇ ਉਹਨੂੰ ਪੁੱਛਿਆ ਸੀ, ਉਹਨੇ ਆਖਿਆ ਕੋਈ ਗੱਲ ਨਹੀਂ ਮੰਮੀ ਤੁਸੀਂ ਕਰ ਲਓ, ਮੇਰੇ ਕੋਲ ਨਹੀਂ ਗਾ ਆਇਆ ਜਾਣਾ, ਛੁੱਟੀ ਨਹੀਂ ਮਿਲਣ ਡਈ। ਉਹਨੂੰ ਪੁੱਛ ਕੇ ਫੇਰ ਹੀ ਤੁਰੇ ਸੀ, ਉੱਦਾਂ ਨਹੀਂ ਤੁਰੇ।
ਮੰਮੀ ਉਹਨਾਂ ਨੂੰ ਪੁੱਛਿਆ ਸੀ, ਉਹਨਾਂ ਨੇ ਤੇ ਕਹਿ ਤਾ ਸੀ, ਉਹ ਤੇ ਨਹੀਂ ਨਾਰਾਜ਼ ਹੈਗੇ, ਨਾਰਾਜ਼ ਤੇ ਉਹਨਾਂ ਦੀ ਮੰਮੀ ਆ, ਤੁਹਾਨੂੰ ਪਤਾ ਹੀ ਆ ਜਿੱਦਾਂ ਦੀ ਹੈਗੀ ਆ।
ਹੂੰ। ਮੰਮੀ ਤੇ ਏਦਾਂ ਮੰਮੀ ਤੇ ਏਦਾਂ ਹੀ ਰਹਿੰਦੀ ਹੈ ਨਾਰਾਜ਼ ਹੀ।
ਕਿੰਨਾ ਕੁ ਆਈ ਸੀ ਵਿਆਹ ਵੇਖਣ ਹੀ ਡਏ ਸੀ ਨਾ, ਮਾੜਾ ਜਿਹਾ ਆ ਕੇ ਤੇ ਉਸੇ ਵੇਲੇ ਚਲ ਗਈ ਸੀ।
ਹਾਂ।
ਇਹੋ ਜਿਹਾ ਹੁਣ ਖਣੋ ਕਿ ਥੋੜਿਆ ਭਲਾ
ਉਹਦਾ ਸੁਭਾਅ ਹੀ ਏਦਾਂ ਦਾ ਵਾ, ਕੌੜਾ ਸੁਭਾਅ ਵਾ।
ਸੁਭਾਅ ਤੇ ਇਦਾਂ ਦਾ ਵਾ, ਪਰ ਨਾ ਪਤਾ ਨਹੀਂ ਓਦਾਂ।
ਮੁੰਡੇ ਦਾ ਸੁਭਾਅ ਨਹੀਂ ਗਾ ਏਦਾਂ ਦਾ, ਮੁੰਡਾ ਬੜਾ ਚੰਗਾ ਵਾ, ਮੈਂ ਆਖੀ ਮੁੰਡੇ ਦਾ ਨਹੀਂ ਸੁਭਾਅ ਉਹਦੇ ਤੇ ਗਿਆ ਮਾਂ ਤੇ।
ਚੱਲ ਤੁਸੀਂ ਉਹਦੀਆਂ ਗੱਲਾਂ ਛੱਡੋ ਤੇ ਤੁਸੀਂ ਜਿਹੜਾ ਕੰਮ ਕਰਨ ਵਾਲਾ ਵਾ ਨਾ ਉਹ ਕਰੋ। ਨਾਲੇ ਹੁਣ ਸੰਦੀਪ ਵਾ, ਸਾਰਾ ਦਿਨ ਉਹ ਕੰਮ ਲੱਗੀ ਰਹਿੰਦੀ ਆ ਵਿਚਾਰੀ, ਤੇ ਉਹ ਵੀ ਅਕਸਰ ਥੱਕ ਜਾਂਦੀ ਆ, ਕਿੰਨਾ ਕੁ ਕਰਿਆ ਕਰੇ। ਉਹਨੂੰ ਮਾਸਾ ਨਹੀਂ ਕਿਤੇ ਬਹਿਣ ਦਾ ਕਿਤੇ ਮੌਕਾ ਮਿਲਦਾ ਵੀ ਉਹ ਕਿਤੇ ਬਹਿ ਹੀ ਜਾਵੇ ਕਿਤੇ।
ਦਲਜਿੰਦਰ ਆਵੇਂ ਨਾ ਕਰਦੀ ਰਿਹਾ ਕਰ ਸੰਦੀਪ ਸੰਦੀਪ, ਮੇਰੀ ਗੱਲ ਸੁਣ, ਉਹਨੇ ਹੀ ਕੰਮ ਕਰਨਾ ਵਾ, ਜਦੋਂ ਲਵਲੀ ਦਾ ਨਹੀਂ ਵਿਆਹ ਹੈ ਤਾਂ ਵੀ ਉਹੀ ਕਰਦੀ, ਜੇ ਹੁਣ ਕਰ ਲੂ ਤਾਂ ਕੀ ਹੋ ਗਿਆ ਚਾਰ ਦਿਨ, ਤੂੰ ਬਹੁਤਾ ਹੀ ਉਹਦਾ ਕਰਨੀ ਆ।
ਮੰਮੀ ਮੈਂ ਸੰਦੀਪ ਸੰਦੀਪ ਕੀ ਕਰਨਾ ਵਾ, ਜਿਹੜੀ ਸੱਚਾਈ ਆ ਨਾ ਮੈਂ ਉਹ ਦੱਸਣ ਡਈ ਆ। ਮੇਰੇ ਕੋਲ ਸਾਰਾ ਦਿਨ ਉਹ ਕੰਮ ਕਰਦੀ ਵੇਖੀ ਨਹੀਂ ਜਾਂਦੀ, ਜੇ ਮੈਂ ਕੰਮ ਕਰਨ ਜਾਂਦੀ ਆ ਉਹ ਮੈਨੂੰ ਕੋਈ ਕੰਮ ਕਰਨ ਹੀ ਨਹੀਂ ਦਿੰਦੀ। ਨਹੀਂ ਦੀਦੀ ਤੁਸੀਂ ਨਹੀਂ ਕਰਨਾ ਹੈਗਾ, ਪਰ ਮੈਨੂੰ ਨਾ ਉਹਦਾ ਤਰਸ ਬੜਾ ਆਉਂਦਾ ਵਾ। ਉੱਦਾਂ ਮੈਂ ਨਾ ਇੱਕ ਹਿਸਾਬ ਲਾਉਣ ਡਈ ਆ ਮੰਮੀ ਵੈਸੇ ਉੱਦਾਂ ਵੀ ਤੁਸੀਂ ਸੰਦੀਪ ਨੂੰ ਤੇ ਇੰਨੇ ਦਿਨ ਰੱਖਿਆ ਨਹੀਂ ਸੀ ਵੀ ਚੱਲ ਕੋਈ ਨਹੀਂ ਤੂੰ ਬਹਿ ਕੇ ਖਾ ਲਾ, ਉਹਨੂੰ ਤੇ ਉਸੇ ਵੇਲੇ ਚੌਂਕੇ ਚੜਾਤਾ ਸੀ ਤੁਸੀਂ, ਤੇ ਰੁਪਿੰਦਰ ਵਾਰੀ ਹੁਣ ਕਹਿਣ ਡੇ ਚੜਾਉਣਾ ਨਹੀਂ। ਮੈਨੂੰ ਵੀ ਲੱਗਦਾ ਵਾ ਤੁਹਾਨੂੰ ਨਾ ਉਦਾਂ ਹੀ ਉਹਦਾ ਜਿਹੜਾ ਦਾਜ ਦੂਜ ਵਾ ਨਾ ਉਹ ਦਿਖਣ ਡਿਆ ਵਾ ਜ਼ਿਆਦਾ ਵੀ ਉਹ ਵਾਹਵਾ ਲੈ ਕੇ ਆਈ ਹੈ।
ਉਹ ਤਾਂ ਤੈਨੂੰ ਫਿਰ ਪਤਾ ਹੀ ਆ, ਫਰਕ ਪੈ ਹੀ ਜਾਂਦਾ ਥੋੜਾ ਬਹੁਤਾ।
ਤੁਹਾਡੇ ਘਰ ਕੱਖ ਨਹੀਂ ਹੈਗਾ?
ਕੱਖ ਦੀ ਨਹੀਂ ਗੱਲ ਹੁੰਦੀ। ਮੇਰੀ ਗੱਲ ਸੁਣ, ਉਦੋਂ ਹੀ ਕੱਲੀ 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 ਵਿਆਹੀ ਸੀ ਪਹਿਲਾਂ, ਦੋ ਜਣੀਆਂ ਥੋੜੀਆਂ, ਹੁਣ ਤਾਂ ਦੋ ਜਣੀਆਂ, ਚੱਲ ਇੱਕ ਜਣੀ ਬੇ ਨਾ ਬਵੇ ਤੇ ਇੱਕ ਜਣੀ ਕਰ ਲੇ ਕੰਮ।
ਅੱਛਾ, ਤੇ ਇਹਦਾ ਮਤਲਬ ਵੀ ਰੁਪਿੰਦਰ ਬਹਿ ਕੇ ਹੀ ਖਾਇਆ ਕਰੂਗੀ ਤੇ ਸੰਦੀਪ ਹੀ ਕੰਮ ਕਰਿਆ ਕਰੂਗੀ।
ਕੋਈ ਗੱਲ ਨਹੀਂ, ਕਰਨਾ ਹੀ ਆ ਉਹਨੇ ਵੀ।
ਜੇ ਉਹ ਮਾੜੇ ਘਰ ਦੀ ਆ ਤੇ ਇਹਦਾ ਮਤਲਬ ਥੋੜੀ ਵੀ ਉਹਨੂੰ ਦਬਾ ਕੇ ਹੀ ਰੱਖਣਾ ਵਾ ਬਸ। ਤੁਸੀਂ ਤੇ ਹੁਣ ਤੋਂ ਹੀ ਵਿਤਕਰਾ ਕਰਨ ਲੱਗ ਪਏ ਉਹਨਾਂ ਦੋਵਾਂ ਦੇ ਵਿੱਚ, ਗਾਂਹ ਗਾਂਹ ਕੀ ਬਣਨਾ ਭਲਾ।
ਉਹ ਕਰਨਾ ਕਰਨਾ ਹੀ ਆ ਉਹਨੇ ਵੀ ਕੰਮ। ਮੈਂ ਤਾਂ ਆਖਿਆ ਦੋ ਚਾਰ ਦਿਨ ਐਸ਼ ਕਰ ਲੇਗੀ, ਪਰ ਤੂੰ ਤੇ ਮਗਰ ਹੀ ਪੈ ਗਈ ਆ।
ਉਹ ਮੰਮੀ ਹੋ ਗਈ ਐਸ ਜਿਹੜੀ ਹੋਣੀ ਸੀ। ਉਹ ਮੇਰਾ ਵੀ ਸੋਚੋ ਕੁਛ, ਜੇ ਤੇ ਤੁਸੀਂ ਚੌਂਕੇ ਚੜਾਉਣਾ ਵਾ ਤੇ ਅੱਜ ਹੀ ਚੜਾ ਲਓ, ਤੇ ਜੇ ਨਹੀਂ ਚੜਾਉਣਾ ਤੇ ਮੈਂ ਕੱਲ ਨੂੰ ਚੱਲ ਜਾਣਾ ਜੇ, ਮੇਰੇ ਮਗਰੋਂ ਚੜਾਉਂਦੇ ਰਹੋ ਤੇ ਨਾ ਮੁੜ ਕੇ ਮੈਨੂੰ ਫੋਨ ਹੀ ਕਰਿਓ ਵੀ ਤੂੰ ਆ ਜਾ, ਤੇ ਮੇਰੇ ਕੋ ਨਹੀਂ ਆਇਆ ਜਾਂਦਾ ਘੜੀ ਮੁੜੀ।
ਚੱਲ ਫਿਰ ਕਹਿ ਉਹਨੂੰ, ਬਣਾ ਲੈਂਦੀ ਹੈ ਜੋ ਬਣਾਉਣਾ ਵਾ।
ਉਹ ਮੈਂ ਨਹੀਂ ਕਹਿਣਾ ਹੈਗਾ, ਤੁਸੀਂ ਜਾ ਕੇ ਕਹੋ, ਤੁਹਾਡੇ ਇਰਾਦੇ 'ਚ ਆ ਵੀ ਬੁਰੀ ਵੀ ਇਹ ਬਣੇ। ਜਾਓ ਉੱਠੋ ਜਾ ਕੇ ਤੇ ਕਹੋ ਉਹਨੂੰ ਰੁਪਿੰਦਰ ਨੂੰ।
ਚੱਲ ਠੀਕ ਵਾ, ਆ ਜਾ ਫਿਰ ਅੰਦਰ।
ਕਹਿ ਦਿੰਨੀ ਆ ਮੈਂ ਸੰਦੀਪ ਨੂੰ। ਕੀ ਪਖੰਡ ਕਰਨ ਡਈ ਆ ਇਹ, ਹੁਣ ਤੋਂ ਹੀ ਡੈ ਪਈ ਆ ਏਦਾਂ ਕਰਨ। ਉਹ ਵੱਡੇ ਘਰ ਦੱਸ ਵੱਡੇ ਘਰ ਦੀ ਆ ਤੇ ਉਹਨੇ ਕੰਮ ਹੀ ਨਹੀਂ ਕਰਨਾ, ਰੋਟੀ ਤੇ ਪਕਾ ਕੇ ਹੀ ਖਾਣੀ ਪੈਣੀ ਆ ਨਾ ਜੇ ਵੱਡੇ ਘਰ ਦੀ ਆ ਤੇ। ਕਿੰਨਾ ਕੁ ਚਿਰ ਸੰਦੀਪ ਨੇ ਪਕਾ ਪਕਾ ਕੇ ਦੇਣੀ ਆ? ਇਹਨੇ ਨਾ ਏਦਾਂ ਹੀ ਭੂਏ ਚੜਾ ਲੈਣਾ ਤੇ ਮੁੜ ਕੇ ਵੇਖੀ ਇਹ ਕਿੱਦਾਂ ਤੰਗ ਹੁੰਦੀ ਏ, ਫਿਰ ਇਹਨੇ ਰੋ ਰੋ ਕੇ ਮੈਨੂੰ ਦੱਸਿਆ ਕਰਨਾ।
ਲਵਲੀ, ਡਿਊਟੀ ਕਦੋਂ ਤੋਂ ਜਾਣਾ ਕਰਨ ਵਾ?
ਡਿਊਟੀ ਚੱਲ ਜਾਣਾ ਵਾ ਪਰਸੋਂ ਤੋਂ।
ਅੱਛਾ,
ਆਹੋ, ਪਰਸੋਂ ਤੋਂ ਜਾਣ ਡਿਆ ਆਪਣਾ।
ਮੈਂ ਵੀ ਪਤਾ ਕਰਕੇ ਆਇਆ ਵਾਂ, ਹੋ ਗਈ ਗੱਲ ਮਸ਼ੀਨ ਦੀ।
ਕਾਹਦਾ? ਉਹ ਯਾਰ ਮੈਂ ਤੇ ਉਦਣ ਵੀ ਤੈਨੂੰ ਕਹਿਣ ਡਿਆ ਸੀ ਵੀ ਰਹਿਣ ਦੇ, ਮੰਮੀ ਸਾਹਮਣੇ ਮੈਂ ਜ਼ਿਆਦਾ ਬੋਲਿਆ ਹੀ ਨਹੀਂ।
ਉਹ ਉਹ ਮਾਲਕ ਕਹਿੰਦਾ ਸੀ ਆ ਜੀ। ਉਹਨੇ ਨਹੀਂ, ਕੋਈ ਗੱਲ ਨਹੀਂ ਲਵਲੀ, ਜਾਣਾ ਹੀ ਪੈਣਾ, ਤੈਨੂੰ ਤਾਂ ਪਤਾ ਹੀ ਆ। ਤੇ ਮੇਰੀ ਗੱਲ ਸੁਣ, ਝੋਨੇ ਦੇ ਪੈਸੇ ਆ ਗਏ ਆ।
ਆ ਗਏ ਆ?
ਆਹੋ, ਤੇ ਮੈਂ ਤੈਨੂੰ ਦੇ ਦੇਣਾ ਥੋੜੇ ਬਹੁਤੇ, ਤੇਰੇ ਕੋਲ ਹੋਣੇ ਨਹੀਂ ਯਾਰ, ਵਿਆਹ ਤੇ ਖਰਚਾ ਹੋ ਗਿਆ।
ਅੱਛਾ ਅੱਛਾ। ਉਹ ਨਹੀਂ ਨਹੀਂ, ਮੈਂ ਪੈਸੇ ਹੀ ਕਰਨੇ ਆ, ਦੱਸ ਮੇਰੀ ਤਨਖਾਹ ਆ ਜਾਣੀ ਆ ਹੋਰ ਦੋ ਚਾਰ ਦਿਨ ਵਾ।
ਉਹ ਪਤਾ ਗੱਲ ਕੀ ਆ, ਨਵਾਂ ਨਵਾਂ ਵਿਆਹ ਹੋਇਆ ਵਾ, ਹੁਣ ਤੂੰ ਘੁੰਮਣਾ ਵਾ ਚਾਰ ਦਿਨ, ਤੇ ਪੈਸੇ ਜ਼ਰੂਰੀ ਆ ਉਹਦੇ ਕੋਲ।
ਉਹ ਘੁੰਮਣਾ ਤੇ ਵੀਰ ਜੀ ਹੈਗਾ ਵਾ, ਤੇ ਜਿਹੜੇ ਮੇਰੇ ਪੈਸੇ ਆ ਉਹਨਾਂ ਨਾਲ ਨਾ ਘੁੰਮਿਆ ਜਾਊਗਾ।
ਤੇ ਉਹ ਤੇ ਗੱਲ ਹੈਗੀ ਆ, ਪਤਾ ਗੱਲ ਕੀ ਹੁੰਦੀ ਆ, ਵਿਆਹ ਰੱਖਣਾ ਚਾਹੀਦਾ ਵਾ।
ਆਹੋ,
ਉਹ ਕੱਲ ਨੂੰ ਕਦੇ ਨਾ ਕਵੇਂ ਵੀ ਸਾਰੇ ਪੈਸੇ ਭਾਈ ਸਾਂਭ ਜਾਂਦਾ ਵਾ।
ਉਹ ਕੋਈ ਨਹੀਂ, ਵਿਹਾਰ ਹੀ ਆ। ਘਰ ਦੇ ਤੈਨੂੰ ਪੁੱਛਣਗੇ ਨਾ, ਤੂੰ ਕਹਿ ਦੀ ਵੀ ਲਵਲੀ ਨੇ ਦੇ ਦਿੱਤੇ, ਠੀਕ ਆ? ਤੂੰ ਆਪਣੇ ਕੋਲ ਰੱਖ।
ਚੱਲ ਕੋਈ ਗੱਲ ਆਹੋ, ਇਹ ਤੇ ਗੱਲ ਕੋਈ ਨਹੀਂ ਆ, ਖਰਚੇ ਘਰੋਂ ਹੀ ਕਰਨੇ, ਇੱਕੋ ਥਾਂ ਹੀ ਕਰਨੇ ਆ।
ਹਾਂ, ਆਹੋ, ਕੋਈ ਨਹੀਂ, ਉਹ ਕਰੀ ਜਾਵਾਂਗੇ ਅਸੀਂ ਖਰਚੇ। ਭਾਜੀ ਜੇ ਲੋੜ ਹੈਗੀ ਆ ਨਾ ਹੋਰ ਪੈਸਿਆਂ ਦੀ ਤੇ ਤੁਸੀਂ ਮੈਨੂੰ ਦੱਸ ਦਿਓ।
ਉਹ ਲਵਲੀ, ਮੈਂ ਪੈਸੇ ਕੀ ਕਰਨੇ ਆ, ਘਰ ਦਾ ਸੌਦਾ ਪਤਾ ਲੈਣਾ ਹੁੰਦਾ ਵਾ, ਉਹ ਲੈ ਆਈਦਾ, ਤੈਨੂੰ ਪਤਾ।
ਉਹ ਚੱਲ ਕਿਤੇ ਲੋੜ ਪੈ ਹੀ ਜਾਂਦੀ ਆ, ਤਾਂ ਪੈਸਿਆਂ ਦੀ ਨਾ ਇੰਨੀ ਟੈਨਸ਼ਨ ਲਿਆ ਕਰੋ ਵੀ ਉਹਨੂੰ ਫੜਾ ਦਾਂ ਤੇ ਉਹਨੂੰ ਫੜਾ ਦਾਂ।
ਉਹ ਯਾਰ ਲੈਣੀ ਪੈਂਦੀ ਹੈ, ਤੈਨੂੰ ਪਤਾ, ਜੋ ਸਾਂਝਾ ਘਰ ਹੋਵੇ ਨਾ, ਫਿਰ ਕੱਲ ਨੂੰ ਕਿਸੇ ਨੇ ਪਤਾ ਕੀ ਕਹਿ ਦੇਣਾ, ਵੱਡੇ ਨੇ ਸਾਰੇ ਪੈਸੇ ਸਾਂਭ ਲਏ।
ਕੋਈ ਨਹੀਂ ਗਾ ਤੁਹਾਨੂੰ ਕੁਛ ਕਹਿੰਦਾ, ਠੀਕ ਆ ਨਾ?
ਨਾਲੇ ਭਾਜੀ ਤੁਸੀਂ ਮੇਰਾ ਕਿੰਨਾ ਕੀਤਾ ਵਾ। ਸਾਰੇ ਲੋਕ ਇਹ ਕਹਿੰਦੇ ਆ ਵੀ ਵੱਡੇ ਦੀ ਨੌਕਰੀ ਬਣਦੀ ਸੀ। ਤੁਸੀਂ ਦੰਦਾਂ ਤੋਂ ਦੰਦ ਨਹੀਂ ਚੁੱਕੇ ਵੀ ਨਿੱਕੇ ਨੂੰ ਨੌਕਰੀ ਦੇ ਦਿਓ।
ਉਹ ਲਵਲੀ, ਕੋਈ ਗੱਲ ਨਹੀਂ, ਤੈਨੂੰ ਨੌਕਰੀ ਮਿਲ ਗਈ, ਮੈਨੂੰ ਮਿਲ ਗਈ, ਇੱਕੋ ਹੀ ਗੱਲ ਵਾ, ਇਹ ਕਿੱਡੀ ਕੀ ਗੱਲ ਸੀ?
ਉਹ ਹੈ ਤੇ ਭਾਜੀ ਇੱਕੋ ਗੱਲ ਵਾ, ਪਰ ਲੋਕਾਂ ਨੇ ਥੋੜੇ ਮੂੰਹ ਫੜ ਲੈਣੇ ਆ। ਲੋਕੀ ਤੇ ਇਹੋ ਗੱਲਾਂ ਕਰਦੇ ਆ ਨਾ।
ਆਹ ਇਹ ਤੇ ਗੱਲ ਹੈਗੀ ਆ।
ਆਹੋ, ਤੇ ਐਵੇਂ ਨਾ ਟੈਨਸ਼ਨ ਲਈ ਜਾਇਆ ਕਰੋ ਵੀ ਉਹਨੂੰ ਪੈਸੇ ਫੜਾ ਦਾਂ ਤੇ ਉਹਨੂੰ ਫੜਾ ਦਾਂ।
ਲੋਕਾਂ ਨੂੰ ਕੀ ਕਹਿਣਾ ਹੁਣ, ਇੰਨੀ ਟੈਨਸ਼ਨ ਕਿਉਂ ਲੈਣੀ ਆ?
ਆਹ
ਮੈਂ ਮੈਂ ਇਹ ਕਹਿੰਦਾ ਵੀ ਇਹ ਆ ਵੀ ਸਾਰੀ ਉਮਰ ਸਾਡਾ ਇੱਕੋ ਜਿਹਾ ਚੱਲਦਾ ਰਹਿਣਾ ਵਧੀਆ ਤੇ ਵਧੀਆ।
ਓਏ ਸਾਡਾ ਭਾਜੀ ਚੱਲਦਾ ਰਹਿਣਾ ਵਾ, ਜ਼ਿਆਦਾ ਬੁੜੀਆਂ ਦੀ ਗੱਲ ਹੁੰਦੀ ਆ ਨਾ। ਜੋ ਤੁਹਾਨੂੰ ਮੈਂ ਕਿਹਾ ਵਾ, ਜਦੋਂ ਵੀ ਤੁਹਾਨੂੰ ਪੁੱਛਣਾ ਵਾ ਨਾ, ਤੁਸੀਂ ਕਹਿਣਾ ਵੀ ਲਵਲੀ ਨੂੰ ਫੜਾਤੇ।
ਬਸ ਇਹ ਆ ਵੀ ਇਹ ਵੀ ਰੁਪਿੰਦਰ ਨੂੰ ਮਾੜਾ ਸਮਝਾ ਕੇ ਰੱਖੀ, ਇਕੱਠੇ ਰਹੀਏ। ਮੈਂ ਤੇ ਕਹਿੰਦਾ ਵਾਂ ਵੀ ਸਾਰੀ ਉਮਰ ਸਾਡੀ ਇਦਾਂ ਹੀ ਨਿਕਲੇ।
ਉਹ ਨਹੀਂ ਨਹੀਂ, ਰੁਪਿੰਦਰ ਦੀ ਕੀ ਜ਼ਰੂਰਤ ਵਾ ਭਲਾ ਗੱਲ ਕਰ ਜੇ ਕੋਈ, ਉਹਨੇ ਕੋਈ ਗੱਲ ਨਹੀਂ ਗਾ ਕਰਨੀ।
ਚੱਲ ਵੇਖ ਲਾ, ਇਦਾਂ ਰਵਾਂਗੇ, ਹੋਰ ਸਾਨੂੰ ਕੀ ਚਾਹੀਦਾ ਵਾ ਹਨਾ?
ਆਹੋ, ਐਵੇਂ ਨਾ ਟੈਨਸ਼ਨ ਲਈ ਜਾਇਆ ਕਰ ਤੂੰ।
ਇਕੱਠੇ ਰਵਾਂਗੇ, ਮੰਮੀ ਦੀ ਸੇਵਾ ਕਰੀ ਜਾਵਾਂਗੇ, ਹੋਰਾਂ ਨੂੰ ਕੀ ਚਾਹੀਦਾ ਵਾ?
ਓਏ ਆਹੋ, ਇਹ ਤੇ ਗੱਲ ਠੀਕ ਵਾ।
ਪਤਾ ਗੱਲ ਕੀ, ਹੁਣ ਇਕੱਠੇ ਰਹੇ ਆ ਤੇ ਕਿੰਨਾ ਵਧੀਆ ਘਰ ਬਣ ਗਿਆ, ਸਭ ਕੁਝ ਵਧੀਆ ਹੋ ਗਿਆ ਨਾ।
ਤੇ ਹੋਰ ਕੀ ਆ ਭਾਜੀ, ਨਹੀਂ ਤੇ ਦੋ ਮੰਜ਼ਲੀ ਘਰ ਹੈ ਹੀ ਨਹੀਂਗਾ ਕਿਸੇ ਦਾ ਲਾਗੇ।
ਉਹੀ ਤੇ ਗੱਲ ਵਾ ਸਾਰੀ।
ਆਹ
ਇਹ ਤੇ ਗੱਲ ਲਵਲੀ ਤੇਰੀ ਠੀਕ ਵਾ। ਅੱਜ ਕੱਲ੍ਹ ਦੇ ਲੋਕ ਪਤਾ ਕਿੱਦਾਂ ਵਾ ਵੀ ਇਕੱਠਿਆਂ ਨੂੰ ਵੇਖ ਕੇ ਸਿਖਾਉਂਦੇ ਹੀ ਨਹੀਂ ਆ।
ਨਾ ਨਾ, ਕੋਈ ਵੀ ਨਹੀਂਗਾ ਜਰਦਾ, ਤੁਹਾਨੂੰ ਪਤਾ ਹੀ ਹੈ ਲੋਕਾਂ ਦਾ।
ਚੱਲ ਕੋਈ ਗੱਲ ਨਹੀਂ, ਆਪਾਂ ਦੋਵਾਂ ਭਰਾਵਾਂ ਨੇ ਨਾ ਇਕੱਠਿਆਂ ਰਹਿਣਾ, ਠੀਕ ਹੈ ਨਾ?
ਉਹ ਤੁਸੀਂ ਐਵੇਂ ਨਾ ਟੈਨਸ਼ਨ ਲਈ ਜਾਓ ਤੇ ਆਓ ਚਾਹ ਪੀਏ ਘੁੱਟ।
ਚੱਲ ਆ ਜਾ।